ਤੁਹਾਡੇ ਬਹੁਤ ਜ਼ਿਆਦਾ ਮੈਸੇਜ ਆਏ ਹੋਏ ਆ, ਜਾਂ ਫਿਰ ਇੱਕ ਬੰਦੇ ਨੇ ਫੋਨ ਵੀ ਕੀਤਾ ਆਪਣੇ ਇਸ ਦੇ ਬਾਰੇ।
ਇਹਦੇ ਬਾਰੇ।
ਇਹਦੇ ਬਾਰੇ ਥੋੜ੍ਹਾ ਮੈਂ ਕਲੀਅਰ ਕਰਦਾ ਵੀ ਕਿਆ ਕੁਛ ਹੈ ਸਾਰਾ। ਮੈਂ ਇੱਕ ਮੇਰੇ ਖਿਆਲ ਜਾਨ ਮਾਲ ਬਲੌਗ 'ਚ ਵੀ ਥੋੜ੍ਹੀ ਗੱਲਬਾਤ ਕੀਤੀ, ਮੈਂ ਕਿਹਾ ਲਾਈਵ ਵੀਡੀਓ 'ਚ ਵੀ ਗੱਲਬਾਤ ਕਰ ਲਈਏ। ਅੱਜ ਮੈਨੂੰ ਲੱਗਦਾ ਵੀ ਕਿਸੇ ਬੰਦਾ ਕੋਈ ਬੰਦਾ ਨਹੀਂ ਆਇਆ ਹੈਗਾ ਅਤੇ ਲਾਈਵ ਥੋੜ੍ਹਾ ਮੈਂ ਲੇਟ ਸ਼ੁਰੂ ਕੀਤਾ ਕਿਉਂਕਿ ਮੈਂ ਮੋਟਰ ਖੇਤਾਂ ਵਿੱਚ ਗਿਆ ਹੋਇਆ ਸੀ, ਉੱਥੇ ਵੀ ਇੱਕ ਦੋ ਕੰਮ ਤੇ ਉਹ ਤੁਸੀਂ ਜਾਨ ਮਾਲ ਪਰ ਦੇਖ ਲਿਓ, ਉਹ ਸਾਰਾ ਬਲੌਗ ਉੱਧਰ ਦਾ ਬਣਿਆ ਹੋਇਆ। ਇਹ ਹੈਗਾ ਆਪਣਾ ਲਾਈਵ, ਤੁਹਾਨੂੰ ਪਤਾ ਹੀ ਹੈ ਸਾਰੇ ਜਿਹੜੇ ਬੰਦੇ ਲਾਈਵ ਦੇਖਦੇ ਆ, ਅਤੇ ਆਪਾਂ ਗੱਲਬਾਤ ਕਰਾਂਗੇ। ਅੱਜ ਮੰਦਰ ਬਾਰੇ ਕਹਿੰਦੇ ਸੀ ਤੁਸੀਂ ਗਲਤ ਜਗ੍ਹਾ ਬਣਾ ਲਿਆ, ਇੱਥੇ ਨਹੀਂ ਤਾਂ ਬਣਾਉਣਾ, ਉੱਥੇ ਬਣਾਉਣਾ ਸੀ, ਇੱਧਰ ਨਹੀਂ ਬਣਾਉਣਾ ਸੀ, ਐਂ ਕਰਨਾ ਸੀ, ਫਲਾਣਾ ਕਰਨਾ ਸੀ, ਧਮਕਾਣਾ ਕਰਨੀ, ਬੜੇ ਕਮੈਂਟ ਮੈਸੇਜ, ਇਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਅਤੇ ਬਾਕੀ ਪਹਿਲਾਂ ਤੁਹਾਨੂੰ ਮੌਸਮ ਦੀ ਅਪਡੇਟ ਦੇ ਦਈਏ ਮਾੜੀ ਜੀ।
ਹਾਂਜੀ।
ਲਾ ਵੀ ਆ ਗਏ, ਦੋ ਬੰਦੇ ਆ ਗਏ। ਸਤਿ ਸ੍ਰੀ ਅਕਾਲ।
ਅੱਛਾ ਅੱਛਾ, ਬਿਜਲੀ ਵਾਲਾ ਵੀ ਚਾਹੀਦਾ ਇਹਨਾਂ ਨੂੰ ਅੱਜ।
ਬਿਜਲੀ ਵਾਲਾ ਵੀ ਚਾਹੀਏ ਅੱਜ।
ਹੋਰ ਕਿਆ,
अस्सलाम वालेकुम भाईजान,
ਅੱਜ ਤਾਂ ਬਿਜਲੀ ਵਾਲਾ ਇਹਨਾਂ
आप भी सारे आप भी मुसलमान हो? सब ਸਾਰੇ ਮੁਸਲਮਾਨ ਹੈ
ਤਾਂ ਹੀ ਕੰਮ ਚੱਲਣਾ ਇਹਨਾਂ ਦਾ।
ਯਾਰ। ਉੱਥੇ ਇੱਕ ਪੈਪ ਵੀ ਪੈਣਾ ਪਿੱਛੇ ਉਹਦੇ ਵਿੱਚ ਦੀ ਯਾਰ। ਹਲੇ ਬਿਜਲੀ ਵਾਲਾ ਬਿਜਲੀ ਵਾਲਾ ਕੋਈ ਕੰਮ ਹੈ ਅੱਜ, ਹੈ ਨਾ?
ਬੁਲਾਓ ਉਹਨੂੰ ਫੋਨ ਕਰਕੇ, ਜ਼ਰੂਰੀ ਆ ਉਹ ਤਾਂ।
ਆ ਜਾਲੀ ਲੈਂਦੀ ਆ,
ਹੂੰ, ਥੋੜੀ ਜਿਹੀ ਜਾਲੀ ਉੱਤੇ ਵੀ ਪਈ ਹੈ।
ਪੈ ਜੂਗੀ ਉਹ ਵੀ। ਵਸੀਮ ਤੋਂ ਨਹੀਂ ਆਏਗਾ ਅੱਜ? ਹੈ ਨਾਲਾ ਕੜ ਗਿਆ।
ਉਹ ਨਾ ਪਤਾ ਕਿਆ ਕਰਿਓ, ਜੇ ਨਾ ਬਿਜਲੀ ਵਾਲਾ ਆਇਆ ਉੱਥੇ ਮਿੱਟੀ ਉਹ ਭਰ ਦਿਓ ਉੱਪਰ ਉੱਪਰ ਪਾਈਪਾਂ ਪਰ, ਠੀਕ ਹੈ ਨਾ?
ਉਹ ਜਿਹੜੀ ਖੁੰਝੇ 'ਚ ਹੈ ਉਹਨੂੰ ਕਵਰ ਕਰ ਦਿਓ, ਉੱਥੇ ਮਿੱਟੀ ਪਾ ਦਿਓ ਉਹਦੇ ਵਿੱਚ,
ਜੇ ਆ ਗਿਆ ਤਾਂ ਸੀਮੈਂਟ ਲਵਾ ਦਿਓ,
ਪੀਓਪੀ ਭਰ ਦੇਣਾ ਉੱਥੇ। ਹਾਂ ਹਾਂ।
ਪੀਓਪੀ ਭਰ ਦਿਓ। ਹਾਂਜੀ, ਆ ਬਿਜਲੀ ਵਾਲੇ ਨੂੰ ਪਹਿਲਾਂ ਜਾਣਾ ਚਾਹੀਦਾ ਅੱਜ।
ਅੱਜ ਮੌਸਮ ਬਹੁਤ ਖਰਾਬ ਹੋਇਆ ਹੋਇਆ ਤੇ ਹਲਕੀ ਹਲਕੀ ਜਿਹੜੀ ਆਹ ਮੀਂਹ ਪੈ ਰਿਹਾ, ਬਹੁਤ ਖਰਾਬ ਕਰਨਾ ਕਣਕਾਂ ਨੂੰ ਇਹਨੇ, ਕਿਉਂਕਿ ਇਹਨੇ ਫਿਰ ਹੁਣ ਦਾਣਾ ਕਾਲਾ ਸ਼ੁਰੂ ਕਰ ਦੇਣਾ। ਉਹ ਲੱਗ ਗਿਆ, ਕਿਆ ਕਹਿੰਦੇ, ਝੜੀ ਜੀ ਲੱਗ ਗਈ, ਕੱਦੀ ਸਵੇਰ ਦੀ ਪੈ ਰਹੀ ਹੈ ਇਹ। ਆਹ ਦੇਖੋ ਜਿਹੜੀ ਸੜਕ ਹੁਣ ਥੋੜ੍ਹੀ ਜਿਹੀ ਗਿੱਲੀ ਹੋ ਗਈ ਆ, ਸਾਰੇ ਪਾਸੇ ਹੋਈ ਪਈ ਹੈ ਇਹ। ਜਦੋਂ ਇੱਕ ਵਾਰੀ ਪਾ ਕੇ ਪਾਸੇ ਕਰ ਨਿਬੇੜ ਦੇ, ਸਾਰਾ ਖਤਮ ਹੋ ਜਾਵੇ ਤੇ ਕੰਮ ਨਿਬੜੇ।
ਖਾਂਦੀ ਚੀਜ਼ਾਂ ਤਾਂ ਕਿਚਨ ਤੋਂ ਬਾਹਰ ਆਇਆ
ਕਿਆ ਚੀਜ਼?
ਪੈਪ ਕਿਚਨ ਵਾਲਾ
ਕਿਹੜਾ ਹੈ?
ਪੈਪ ਕਹਾਂ ਰੋਕਣਾ ਦੱਸੋ ਕਹਿੰਦੇ।
वो पाइप ना बाहर लेके जाना, प्लम्बर को मैंने फ़ोन किया, वो आ रहा वो। जब तक इधर से शुरू कर लेना ना थोड़ा सा।
ਹਾਂ, ਉਹਨੇ ਮੁੰਡਾ ਭੇਜਿਆ ਤਾਂ ਦੂਜਾ।
ਉਹ ਮੁੰਡਾ ਹੈ ਸਾਹਿਲ, ਸਾਹਿਲ ਨੂੰ ਆਉਣ ਦੇ ਫਿਰ ਉਹਨੂੰ।
ਹੂੰ। ਸਾਹਿਲ ਨੂੰ ਨਹੀਂ, ਆਪ ਆਵੇ ਉਹ।
ਉਹ ਤਾਂ ਜਲੰਧਰ ਉੱਥੇ ਚੱਲਿਆ। ਸਾਹਿਲ ਤਾਂ ਪੁੱਛਿਆ ਨਹੀਂ, ਫਿਰ ਮੈਂ ਹੋਰ ਹੋਰ ਕਿਸੇ ਬੰਦੇ ਨੂੰ ਪੁੱਛਾਂ ਫਿਰ।
ਹੋਰ ਕਿਸੇ ਨੂੰ ਬੁਲਾ ਲਓ, ਸਹਿਲ ਤਾਂ ਫੇਰ ਵੀ ਉਹ ਹੈ ਹਜੇ।
ਹਾਂ ਚੱਲ ਮੈਂ ਪੁੱਛਦਾ ਇਹਦੇ ਬਾਰੇ ਕਰਦੇ ਹਾਂ।
ਸਹਿਲ ਨੂੰ ਕਿਆ ਪਤਾ, ਉਹ ਤਾਂ ਜਿੱਧਰ ਦੇਖਦਾ ਉੱਧਰ ਪੱਟਣ ਪੈ ਜਾਂਦਾ।
ਹੂੰ
ਕਿਸੇ ਚੰਗੇ ਦੀ ਸਲਾਹ ਲਓ ਜੇ ਆਪ ਨਹੀਂ ਆਉਣਾ ਉਹਨੇ।
ਨਹੀਂ ਫਿਰ ਪਾ ਕੇ ਇੱਧਰ ਨੂੰ ਕਰ ਦੇਣਾ।
ਇੱਥੇ ਨੂੰ ਕੱਢੋ, ਇੱਧਰ ਨੂੰ।
ਕਿੱਧਰ ਨੂੰ? ਇੱਧਰ ਮੂਹਰੇ ਤਾਂ ਫਿਰ ਜੇ ਇੱਥੇ ਬਾਹਰ ਤਾਂ ਹਵਾ ਕੱਢੀ, ਬਾਹਰ ਤੇ ਹਵਾ ਚੱਲੀ ਫਿਰ ਅੰਦਰ ਜਾਊਗੀ।
ਹੂੰ।
ਦੇਖ ਲੈ, ਵੈਸੇ ਇੱਥੇ ਕੱਢ ਦਿੰਦੇ ਆ।
ਅੰਦਰ ਕੇ ਜਾਣੀ, ਬਾਹਰ ਨੂੰ ਹੋਣੀ ਅੰਦਰ ਤੇ।
ਬਾਹਰ ਤੇ ਜੇ ਹਵਾ ਚੱਲਣੀ ਹੈ, ਗੇਟ ਤੇਰਾ ਖੁੱਲ੍ਹਾ, ਬਾਰੀ ਖੁੱਲ੍ਹੀ ਆ, ਉਹ ਫਿਰ ਅੰਦਰ ਨੂੰ ਵੜਨੀ ਹੈ।
ਹੂੰ।
अंदर तो हवा जाएगी ना।
ਇਸ ਤੇ ਇੱਥੇ ਕੱਢਦੇ ਮੂਹਰੇ ਬਣਾਉਂਦੇ ਆ, ਨਹੀਂ ਤਾਂ ਊਂ ਸਾਰਾ ਟੌਰ ਖਰਾਬ ਹੋਣੀ ਇੱਥੇ।
ਹਾਂ, ਪੌੜੀ ਚ ਨੂੰ ਵੀ ਨਹੀਂ ਕੱਢਿਆ ਜਾਣਾ ਹਨੀ,
ਹਾਂ, ਉਹ ਪੌੜੀ ਦਾ ਖੂੰਜੇ ਨੂੰ ਕੱਢਣਾ ਪਿਆ ਪਿਆ, ਇਹ
ਫਿਰ ਉਹ ਕੰਧ ਭੰਨ ਹੋਊਗੀ।
ਕੰਧ ਭੰਨ ਹੋਣੀ ਹੈ। ਇਹਦਾ ਕੱਦਾ ਨੂੰ ਕਹਿ ਰਿਹਾ, ਕੱਦਾ ਕਹਿ ਰਿਹਾ, ਇੱਕ ਵਾਰ ਨਹੀਂ ਬਹੁਤ ਵਾਰੀ ਕਹਿ ਲਿਆ ਮੈਂ ਵੀ ਪਾਇਪ ਪਾ ਦੇ, ਪਾਇਪ ਪਾ ਦੇ।
ਕੁਆਂਟੀਟੀ ਲਾਏ ਤੁਸੀਂ, ਜ਼ੋਰ ਗੱਲ ਨਹੀਂ ਨਾ ਅਗਲੇ ਨੂੰ ਕਹਿੰਦੇ ਹੈਗੇ ਵੀ ਨਹੀਂ।
ਹੁਣ ਬਹਾਨਾ ਮਾਰਦਾ, ਕਹਿੰਦਾ ਮੇਰਾ ਫੋਨ ਖਰਾਬ ਹੋਇਆ ਹੋਇਆ। ਇੱਥੇ ਇਹ ਖੂੰਜੇ ਨੂੰ ਨਿਕਲਣਾ ਇੱਥੇ।
ਨਹੀਂ, ਫਿਰ ਇਹ ਤਾਂ ਕਢਵਾਉਂਦੇ ਨਾ ਤੁਸੀਂ, ਤੁਹਾਨੂੰ ਪਤਾ ਤਾਂ ਹੈ ਕੱਲ ਦੇ ਲੱਗੇ ਹੋਏ ਇਹ ਇੱਥੇ।
ਚੱਲ ਦੇਖਦੇ ਹਾਂ ਹੁਣ, ਨਹੀਂ ਫਿਰ ਮੈਂ ਆਪੇ ਪਾ ਦੇਣਾ।
ਆਪ ਹੀ ਪਾ ਦੋ ਫਿਰ।
ਹੂੰ ਉਹਨੂੰ ਡੀਕਣਾ ਨਹੀਂ, ਡੀਕ ਡੀਕਣਾ ਨਹੀਂ ਹੈਗਾ।
ਹੂੰ।
आप वसीम के क्या लगते हो?
हाँ, मैं वसीम का फादर।
हाँ फादर हैं, ठीक है ठीक है ठीक है ठीक है। बहुत अच्छा लड़का है आपका यार, बहुत केयरिंग है। कल मेरे साथ बात कर रहा था, कहता गाड़ी ले ली मैंने, पहले कोठी का पाना था। फिर उसको मैंने बताया, मैं कहा जे गाड़ी ले ली कोठी बन जाएगी। मैंने पहले गाड़ी ली थी, बाद में कोठी बनाई है। मैंने गाड़ी थार ली थी ना, मैंने थार ली थी, बाद में कोठी बनाई है। मैं जी आपने गाड़ी ली तो कोठी बन जाए।
चलो सब कुदरत के खेल है, कोई वो ना।
हाँ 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 हाँ। ਇਹ ਵੀਰ ਜੀ ਹੁਣੀ ਨੇ ਜਿਹੜਾ ਵਸੀਮ ਆਪਣਾ ਠੇਕੇ ਲੈਂਦਾ ਇੱਥੇ, ਉਹਨਾਂ ਦੇ ਫਾਦਰ ਸਾਹਿਬ ਨੇ ਇਹ। ਤੇ ਮੈਨੂੰ ਪਹਿਲਾਂ ਥੋੜ੍ਹਾ ਜਿਹਾ ਪਤਾ ਸੀ, ਮੈਂ ਕਿ ਕਲੀਅਰ ਕਰ ਲਿਆ ਮੈਂ ਮੈਂ ਇਸ ਬਾਰੇ 'ਚ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਸਾਰੀ।
ਆਪਣੇ ਸਾਹ ਬਣੇ ਸੁੱਤੇ ਪਏ ਨੇ। ਪੱਖਾ ਲਾ ਦੇਵਾਂ? ਹੈਂ, ਪੱਖਾ ਲਾ ਦਿੰਦਾ ਤੁਹਾਨੂੰ। ਤੇਰਾ ਹੀ ਵੇ ਭਾਈ, ਤੇਰਾ ਹੀ ਪੂਰਾ ਜ਼ੋਰ ਲੱਗਿਆ ਹੋਇਆ। ਕਹਿੰਦੇ ਹੁੰਦੇ ਨੇ ਜਿਹੜਾ ਕਾਲਾ ਕੁੱਤਾ ਹੁੰਦਾ ਬਹੁਤ ਕਰਮ ਵਾਲਾ ਹੁੰਦਾ, ਪਤਾ ਨਹੀਂ ਭਾਈ ਇਹੀ ਕਰਮ ਵਾਲਾ ਸਾਡੇ ਵਾਸਤੇ। ਇਹਦੀ ਤੁਹਾਨੂੰ ਗੱਲ ਦੱਸ ਦਿੰਦਾ ਮੈਂ, ਦੱਸਿਆ ਵੀ ਹੈ ਕਿ ਇਹਨੂੰ ਕੈਨੇਡਾ ਵਾਲਾ ਕੁੱਤਾ ਕਹਿੰਦੇ ਸਾਡੇ ਇੱਧਰ। ਇਹ ਜਿੱਥੇ ਜਿੱਥੇ ਵੀ ਗਿਆ, ਜਿਹਨੇ ਜਿਹਨੇ ਦੇ ਘਰਾਂ ਗਏ ਆ, ਕੈਨੇਡਾ ਦੇ ਵੀਜ਼ੇ ਲੱਗੇ ਆ, ਸਾਰਿਆਂ ਵਾਸਤੇ ਲੱਗੀ ਦਾ। ਪਹਿਲਾਂ ਇਹ ਦਰਸ਼ਨ ਬਾਈ ਦੇ ਰਹਿੰਦਾ ਸੀ, ਉਸ ਮੁੰਡੇ ਦਾ ਉਹਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਫਿਰ ਸਾਹਮਣੇ ਘਰ ਵਾਲਿਆਂ ਦੇ ਰਹਿਣ ਲੱਗ ਗਏ, ਇਹਨਾਂ ਦੇ ਮੁੰਡੇ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਫਿਰ ਇਹ ਜਸ਼ਨ ਜਸ਼ਨ ਫਿਰ ਬੰਤ ਬੰਤ ਬਾਈ ਦੇ, ਉਹ ਬੰਤ ਬਾਈ ਰੋਟੀ, ਉਹਨਾਂ ਦਾ ਮੁੰਡੇ ਦਾ ਕੈਨੇਡਾ ਦਾ ਵੀਜ਼ਾ ਲੱਗ, ਸਾਡਾ ਫਿਰ ਸਾਡਾ ਲੱਗ ਗਿਆ। ਇਹਨੂੰ ਨਾ ਪਿੰਡ ਦੇ ਵਿੱਚ ਕੈਨੇਡਾ ਵਾਲਾ ਕੁੱਤਾ ਕਹਿਣ ਲੱਗੇ। ਬਹੁਤ ਬੰਦੇ ਇਹਦੇ ਚੱਕਣ ਵਾਸਤੇ ਆਏ ਆ ਜਿਹਨੂੰ ਲੈ ਜਾਈਏ। ਅਤੇ ਆਹ ਭਾਈ ਇੱਕ ਮੇਰਾ ਛੋਟਾ ਜਿਹਾ ਪਿਆਰਾ ਜਿਹਾ ਇੱਥੇ ਆਪਣਾ ਆਫਿਸ ਬਣ ਰਿਹਾ ਇੱਥੇ ਕੰਮ ਕਾਰ ਕਰਨ ਵਾਸਤੇ। ਇੱਕ ਬੰਦਾ ਕਹਿੰਦਾ ਵੀ ਬੜਾ ਕੰਮ ਕਰਨਾ ਕਿ ਐਡੀਟਿੰਗ ਵਗੈਰਾ ਮੇਰਾ ਸਾਰਾ ਕੰਮ ਫਿਰ ਇੱਥੇ ਹੋਊਗਾ, ਇੱਕ ਆਫਿਸ ਬਣ ਜਾਣਾ ਇੱਥੇ ਸਾਰਾ, ਬੈਠ ਕੇ ਆਪਾਂ ਆਪਣਾ ਜੋ ਵੀ ਆ ਕਿ ਹਾਲੇ ਮੇਰੇ ਜਿਹੜੇ ਮੈਂ ਹਾਲੇ ਦੋ ਚੈਨਲ, ਦੋ ਤੇ ਵੀ ਤਿੰਨ ਚੈਨਲ ਮੇਰੇ ਹੋਰ ਬਣਨੇ ਆ। ਇੱਕ ਮੇਰਾ ਫੂਡ ਵਾਲਾ ਬਣਨਾ ਜਿਹਦੇ 'ਚ ਆਪਾਂ ਖਾਣੇ ਪੀਣੇ ਵਾਲੀ ਵੀਡੀਓ ਦੁਬਾਰੇ ਸ਼ੁਰੂ ਹੋਣਗੀਆਂ। ਇੱਕ ਮੇਰਾ ਬਣਿਆ ਹੋਇਆ ਪੋਡਕਾਸਟ ਵਾਲਾ ਬਣਿਆ ਹੋਇਆ, ਠੀਕ ਹੈ। ਇੱਕ ਹੋਰ ਤਾਂ ਨਹੀਂ ਹੈ, ਇੱਕ ਧਾਰਮਿਕ ਆਪਣੇ ਕੋਲ ਹੈਗਾ ਹੀ ਆ, ਉਹਦੇ ਵੀ ਦੋ ਲੱਖ ਸਬਸਕ੍ਰਾਈਬਰ, ਉਹ ਤਾਂ ਮੈਂ ਹਾਲੇ ਅਪਲਾਈ ਕੀਤਾ ਨਹੀਂ ਹੈਗਾ। ਧਾਰਮਿਕ ਚੈਨਲ ਬਣਿਆ ਹੋਇਆ, ਉਹਦਾ ਮੇਰੇ ਦੋ ਲੱਖ ਤੋਂ ਉੱਪਰ ਸਬਸਕ੍ਰਾਈਬਰ ਹੋਊਗਾ ਤਾਂ ਮੈਂ ਆਪਣਾ ਬਟਨ ਜਿਹੜਾ ਗੋ ਸਿਲਵਰ ਬਟਨ ਉਹ ਅਪਲਾਈ ਕਰਨਾ। ਇੱਕ ਮੇਰਾ ਜਿਹੜਾ ਜਾਨ ਮਹਲ ਵਾਲਾ ਜਿਹਦੇ ਹੁਣ ਤੁਸੀਂ ਵੀਡੀਓ ਦੇਖਦੇ ਆ, ਇਹਦੇ ਚੁਰਾਨਵੇਂ ਹਜ਼ਾਰ ਸਬਸਕ੍ਰਾਈਬਰ ਹੋ ਗਏ। ਮੈਂ ਕਿਹਾ ਵੀ ਇਕੱਠੇ ਅਪਲਾਈ ਕਰਾਂ, ਦੋ ਇਕੱਠੇ ਆਪਣੇ ਕੋਲ ਪਲੇ ਬਟਨ ਆਉਣ, ਉਹ ਲਾਈਏ ਫਿਰ ਇੱਥੇ ਕਿਤੇ ਕੰਧ ਪਰ ਆਪਣੇ ਟੌਰ ਬਣੇ। ਇੱਕ ਹੁੰਦਾ ਹੀ ਆ ਵੀ ਜਦੋਂ ਬੰਦਾ YouTube ਵਾਲੇ ਜਦੋਂ ਇੱਕ ਲੱਖ ਸਬਸਕ੍ਰਾਈਬਰ ਉਹਨੂੰ ਇੱਕ ਅਵਾਰਡ ਭੇਜਦੇ ਹੁੰਦੇ ਆ, ਸਿਲਵਰ ਬਟਨ, ਸ਼ਾਇਦ ਪਤਾ ਹੋਵੇ, ਕਈ ਨੂੰ ਨਹੀਂ ਪਤਾ ਹੈਗਾ, ਜਿੱਦਾਂ ਇੱਕ ਉਹ ਬਟਨ ਜਿਹਾ ਭੇਜ ਦਿੰਦੇ ਆ ਵੀ ਹਾਂ ਭਾਈ ਤੈਂ ਐਡਾ ਆਪਣਾ ਇੱਕ ਲੱਖ ਬੰਦਾ ਆਪਣੇ ਨਾਲ ਜੋੜਿਆ ਆਪਣੇ ਚੈਨਲ ਦੇ ਨਾਲ। ਅਤੇ ਆਪਣੇ ਕੋਲ ਤਾਂ ਇੱਕ ਗੋਲਡ ਵੀ ਆਇਆ ਹੋਇਆ, ਇੱਕ ਮਿਲੀਅਨ ਨਾਲ ਬਚਦੇ ਹੁਣ, ਇੱਕ ਮਿਲੀਅਨ ਸਬਸਕ੍ਰਾਈਬਰ। ਉਹ ਭਾਈ ਲੇਟ ਹੋ ਗਏ ਅੱਜ, ਮੈਂ ਕਿਹਾ ਲੇਟ ਹੋ ਗਏ।
ਲੇਟ ਤਾਂ ਨਹੀਂ ਬਸ, ਪਤੀ ਸਾਡਾ ਟਾਈਮ ਇੰਨਾ ਹੀ ਹੋ ਜਾਂਦਾ ਜੀ।
ਹੂੰ ਕਾਲੂ ਕਾਲੂ ਵੀ ਨਹੀਂ ਆਇਆ?
ਕੱਲ ਨਹੀਂ ਮਿਲਦਾ ਜੀ ਯਾਰ, ਛੁੱਟੀ ਪਰ।
ਅੱਛਾ, ਛੁੱਟੀ ਤੇ ਆ।
ਇਹ ਕਟਰਾ ਬਿਜਲਾ ਜੀ।
ਉਹ ਯਾਰ ਰਾਤ ਪਤਾ ਕਿਆ ਹੋਇਆ, ਇੱਥੇ ਬੱਲੀ ਬਾਹਰ ਕੱਢੀ ਹੋਈ ਸੀ, ਉਹ ਚੱਲਿਆ ਤਾਂ ਹੈ ਨਹੀਂ, ਫਿਰ ਉਹਦੇ ਆਰੀ ਨਾਲੇ ਵੜਤਾ।
ਅੱਛਾ, ਹਾਂ, ਇਹਨਾਂ ਨੇ ਬੱਲੀ ਬਾਹਰ ਕੱਢੀ।
ਫਿਰ ਮੈਂ ਕਿਹਾ ਇੱਥੇ ਲੱਗਦਾ ਨਹੀਂ ਤੇ ਹੈਗੀ ਆਹ ਬੱਲੀ, ਫਿਰ ਮੈਂ ਚੱਕਿਆ ਤਾਂ ਇੱਥੇ ਤੇ।
ਅੱਜ ਫਿਰ ਇਕੱਲਾ ਹੀ ਖਾਲਸਾ ਹੈ?
ਇਕੱਲੇ ਵਧੀਆ ਹੋਣਾ ਜੀ, ਇਕੱਲੇ ਰਹਿ ਕੇ ਫਾਇਦਾ
ਅੱਛਾ, ਮੈਨੂੰ ਤਾਂ ਮੈਂ ਸ਼ੱਕ ਆ ਜਾਊਂਗੇ ਨਹੀਂ ਹੈ।
ਨਹੀਂ।
ਮੈਂ ਦੇਖਿਆ ਉਹਨੂੰ ਬੰਦੇ ਨੂੰ ਫੋਨ ਕਰਨਾ ਯਾਰ, ਮੈਂ ਨਾ ਇੱਥੇ ਪੈਪ ਪਾਉਣ ਨੂੰ ਪਿਆ ਇੱਥੇ ਯਾਰ, ਮੈਨੂੰ ਲੱਗਦਾ ਬਿਜਲੀ ਵਾਲਾ ਵੀ ਨਹੀਂ ਆਇਆ ਹੈਗਾ।
ਬੰਦਿਆਂ ਦੇ ਨਾਲ ਨਾ ਚੱਲ ਬਣਦੀ ਨਹੀਂ, ਬੰਦਿਆਂ ਦੇ ਨਾਲ ਚੱਲ ਬਣਦੀ ਨਹੀਂ ਹੈ।
ਹੈਂ?
ਕੱਲ੍ਹ ਛੱਡ ਕੇ ਰੱਖਿਆ ਕੱਲ ਸੱਤਾ ਦੋ ਦਰਾਜ ਤੇ
ਹੂੰ, ਕਿਹੜੇ?
ਆ, ਦੋ ਦਰਾਜ ਤੇ ਕੱਲ ਬੰਦੇ ਨੂੰ ਦਿੱਤੇ
ਅੱਛਾ, ਉਹਨੂੰ ਤੇਰਾ ਜਿਹੜਾ ਨਾਲ ਤੇਰਾ ਬੰਦਾ,
ਵੀ ਕੰਪਲੀਟ ਕਰਦੇ ਇਹਨਾਂ ਨੇ, ਇਹ ਵੀ ਨਹੀਂ ਪੂਰੇ ਹੋਏ ਹੈਗੇ।
ਇਹ ਵੀ ਨਹੀਂ ਕਰਕੇ ਗਿਆ ਪੂਰੇ? ਹਾਂ ਹਾਂ, ਕਰਦਾ ਤਾਂ ਰਿਹਾ ਉਹ, ਭਾ- ਕ- ਕਿਆ ਕਹਿੰਦੇ ਹੁੰਦੇ, ਘਸੀ ਗਿਆ ਪਾਈ ਗਿਆ, ਘਸੀ ਗਿਆ ਪਾਈ ਗਿਆ।
ਬਸ ਆਹ ਕਿਹਾ ਤਾਂ ਮਾਂ ਪੀਸ ਹੈ ਵਧੀਆ ਤਰੀਕੇ ਨਾਲ ਲਾ ਦੀ ਸੈੱਟ ਕਰਕੇ, ਇਹ ਵੀ ਨਹੀਂ ਤਰੀਕੇ ਨਾਲ ਲਾ ਕੇ ਗਿਆ ਹੈਗਾ।
ਹੂੰ ਹੂੰ।
ਬਸ ਅੱਧ ਮਰਿੰਡੇ ਜੇ ਕਰਕੇ ਚੱਲ ਵੀ ਨਹੀਂ ਸਾਰਾਂਗੇ ਹੁਣ ਇਹਨੂੰ ਕਰਾਂਗੇ ਸੈੱਟ।
ਚਲ ਨਹੀਂ, ਹੁਣ ਇਹਦੇ ਵਿੱਚ ਉਹ ਉਹ ਭਰ ਆਪਣੇ ਇਹਦੇ ਤਾਂ ਪਲਾਈ ਲੱਗਣੀ ਉੱਪਰ।
ਹਾਂ ਜੀ, ਲੱਗਣੀ ਤਾਂ ਹੋਈ ਆ ਕਰਕੇ ਕਰ ਦੇਣਾ ਚਾਲੂ ਕਰ ਲਈ।
ਹੂੰ। ਅੱਛਾ, ਵਿੱਚ ਇਹਦੇ ਕੋਈ ਭਰਦੀ ਮਾਲ ਜਾ।
ਹਾਂ ਜੀ, ਇਹ ਕਰੂੰਗੇ ਹੁਣ।
ਹੂੰ ਹੂੰ ਹੂੰ। ਉਹ ਤਾਂ ਭਈਏ ਕਣਕ ਵੱਢਣ ਲੱਗ ਗਏ ਤੇ ਮੇਰੇ, ਉਹਨੂੰ ਰੋਕ ਕੇ ਆਇਆ ਮੈਂ। ਮੈਂ ਕਿਹਾ ਯਾਰ ਰੁਕ ਜਾਓ ਯਾਰ।
ਹਾਂ ਜੀ, ਮੌਸਮ ਅੱਜ ਫਿਰ
ਹਾਂ, ਮੈਂ ਕਿਹਾ ਯਾਰ ਹਾਲੇ ਖੜੀ ਦਾ ਵੀ ਇੰਨਾ ਨੁਕਸਾਨ ਨਹੀਂ ਹੈਗਾ, ਜੇ ਤੁਸੀਂ ਪਾਤੀ ਲੰਬੀ ਉਹਦੇ ਪੈ ਗਿਆ ਫਿਰ ਸਾਰੇ ਫੁੱਲਣੇ ਪੈਣੇ ਫਿਰ।
ਮੈਂ ਅੱਜ ਆਪਣੇ ਇੱਧਰ ਕੁਲਦੀਪ ਵੀ ਕਢਾਉਣ ਲੱਗਿਆ ਜੀ, ਤੁਹਾਡੇ ਕੀ ਲੱਗਦਾ ਆਪਾਂ ਨੂੰ।
ਨਾ ਇੰਨੇ ਕੁ ਨਾਲ ਤਾਂ ਕੁਛ ਨਹੀਂ ਹੈਗਾ। ਅੱਜ ਨਾ ਹੁਣ ਰਿਸਮਾਂ 'ਚ ਮੀਂਹ ਪੈਂਦਾ ਨਾ, ਇਹ ਖਰਾਬ ਕਰਦਾ ਯਾਰ, ਫਿਰ ਦਾਣੇ ਦੇ ਵਿੱਚ ਵੜ ਜਾਂਦਾ ਮੀਂਹ ਯਾਰ। ਇਹ ਇਹ ਦਾਣੇ ਨੂੰ ਲੱਗ ਜਾਂਦਾ, ਦਾਣਾ ਹੋ ਜਾਂਦਾ ਕਾਲਾ, ਫਿਰ ਰੋਟੀ ਵੀ ਕਾਲੀ ਕਾਲੀ ਜਿਹੀ ਜਾਂਦੀ ਹੈ।
ਇਹ ਤਾਂ ਹੈ। ਆ ਹੁਣ ਇਹਦੇ ਆ ਇੱਦਾਂ ਹੀ ਹੋਇਆ ਵਾ ਮਿਰਚੀ ਵਾਲੀ, ਇਹਨੇ ਬਣਾ ਕੇ ਰੱਖ ਲਈ ਉਹ ਪਾਰ।
ਹਾਂ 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 ਹਾਂ।
ਹੁਣ ਦੋ ਵਾਰੀ ਮੀਂਹ ਪੈ ਲਿਆ, ਜਿੰਨੇ ਨੂੰ ਮਾੜੇ ਜਿਹੇ ਕੱਲ੍ਹ ਫੋਲ ਕੇ ਆਇਆ, ਅੱਜ ਫੇਰ ਉਹ ਹੋ ਗਿਆ।
ਹੂੰ ਫੇਰ ਮੀਂਹ ਪਿਆ ਅੱਜ ਫੇਰ। ਨਾਲੇ ਮੌਸਮ ਅੱਜ ਸ਼ਾਮ ਨੂੰ ਕੱਲ੍ਹ ਤੇ ਬਾਅਦ ਸਾਫ਼ ਆ ਯਾਰ। ਮੈਂ ਇੱਕ ਹੋਰ ਵੈਬਸਾਈਟ ਪਰ ਦੇਖਿਆ, ਜਿਹੜਾ ਇਹ ਗੂਗਲ ਵਾਲੇ ਦਿਖਾਉਂਦੇ ਆ, ਇਹ ਨਾ ਬੇਕਾਰ ਹੈ।
ਹਾਂਜੀ
ਇੱਕ ਹੋਰ ਮੈਂ ਐਪ ਡਾਊਨਲੋਡ ਕਰਿਆ ਹੋਇਆ, ਉਹਦੇ ਵਿੱਚ ਅੱਜ ਸ਼ਾਮ ਦੇ ਪੰਜ ਵਜੇ ਤੱਕ ਦੱਸਿਆ ਹੋਇਆ ਮੀਂਹ ਵੀ ਇੱਦਾਂ ਹੀ ਛਿੱਟਾ ਛਿੱਟਾ ਜਿਹਾ ਹੁੰਦਾ ਰਹੂਗਾ।
ਹਾਂਜੀ,
ਕੱਲ੍ਹ ਨੂੰ ਮੌਸਮ ਸਾਫ਼ ਆ, ਕੱਲ੍ਹ ਨੂੰ ਹਵਾ ਵੀ ਠੀਕ ਆ। ਅੱਜ ਛੇ ਵਿੰਡ ਜਿਹੜੀ ਦੱਸੀ ਛੇ ਦੱਸੀ ਹੋਈ ਵੀ ਸਪੀਡ ਛੇ ਹੋਊਗੀ ਹਵਾ ਦੀ।
ਇਹ ਤਾਂ ਹੈ।
ਅੱਜ ਫੇਰ ਆਪਣੀ ਇਹ ਗੱਲ ਰਹਿ ਜਾਣੀ, ਫੇਰ ਆਪਾਂ ਕਰਾਂਗੇ ਇਹਦੇ ਬਾਰੇ ਚ ਵਿਚਾਰ ਦੁਬਾਰੇ, ਠੀਕ ਹੈ? ਤੇ ਇਹਦੇ ਬਾਰੇ ਸਾਰੀ ਗੱਲਬਾਤ ਦੁਬਾਰੇ ਕਰਾਂਗੇ ਫਿਰ। ਲੈ ਵੀ ਇੱਥੇ ਲਾਈਟਾਂ ਬਾਲਦੀ ਆਪਾਂ। ਹੁਣ ਸਾਡੀ ਸਲਾਹ ਐਂ ਬਣਦੀ ਹੈ ਵੀ ਜਦੋਂ ਫਿਰ ਆਹ ਦਰਵਾਜ਼ਾ ਆਪਣਾ ਖੁੱਲ੍ਹ ਜਾਣਾ ਇੱਧਰ ਤੇ ਆਹ, ਫਿਰ ਉੱਧਰ ਜਿਹੜੀ ਰਸੋਈ ਬਾਹਰ ਪਈ ਆ ਸਾਡੀ ਗਿੱਲੀ ਹੋ ਰਹੀ ਆ, ਤਾਂ ਅਸੀਂ ਇੱਥੇ ਉਹ ਡਾਹ ਲੈਣਾ, ਕਿਆ ਕਹਿੰਦੇ ਹੁੰਦੇ ਆ, ਜਿਹੜਾ ਬੈੱਡ ਹੈ ਇੱਥੇ ਰਸੋਈ, ਉਹ ਪਰਲੇ ਪਾਸੇ ਪੱਖਾ ਲਾ ਲਾਂਗੇ ਇੱਕ, ਜਿਹੜੀ ਸ- ਸਾਰੀ ਉੱਧਰ ਨੂੰ ਖਿੱਚ ਲਵੇ ਆਪਣੀ, ਕਿਆ ਕਹਿੰਦੇ ਹੁੰਦੇ ਆ, ਧੂੰਆਂ ਵਗੈਰਾ। ਯਾਰ ਭੱਬੂ ਕੁੱਤਾ ਫਿਰ ਇੱਥੇ ਫਿਰਦਾ ਇੱਕ ਯਾਰ, ਇਹਨੂੰ ਕਿੱਦਾਂ ਚੱਕਾਂਗਾ? ਬਹੁਤ ਲਹੂ ਪੀਤਾ ਯਾਰ ਸਾਡਾ ਭੱਬੂ ਕੁੱਤਿਆਂ ਨੇ, ਇਹਦੇ ਵਿੱਚ ਪਾ ਕੇ ਸੁੱਟ ਕੇ ਆਉਂਦਾ।
ਚੱਲ ਅੱਜ ਗੁੱਜਰ ਬਾਈ ਤੇ ਲੜਿਆ ਭੱਬੂ ਕੁੱਤਾ ਇੱਕ। ਕਾਲੂ ਇੱਧਰ ਬਾਹਰ ਆ ਜਾ, ਹੁਣ ਬਾਹਰ ਚਲੇ ਜਾ, ਸੰਭਰ ਹੁੰਦਾ ਇੱਥੇ, ਬਾਹਰ ਲੰਘ ਜਾ, ਉੱਧਰ ਬਹਿ ਜਾ ਕੇ, ਲੰਘ ਜਾ ਲੰਘ ਜਾ ਬਾਹਰ, ਉੱਧਰ ਜਾ ਕੇ ਬਹਿ ਜਾ। ਆ ਗਿਆ ਇੱਧਰ, ਇੱਧਰ ਆ ਜਾ, ਇੱਧਰ ਇੱਧਰ ਬੈਠ, ਇੱਧਰ ਆ ਜਾ। ਉਹ ਆ ਗਿਆ ਕਾਲੂ, ਚੱਲ ਬਾਹਰ ਉੱਧਰ ਬਹਿ ਜਾ ਕੇ, ਇੱਧਰ ਨਾ ਤੰਗ ਕਰ ਇਹਨਾਂ ਨੂੰ। ਆ ਜਾ ਆ ਜਾ, ਤੈਨੂੰ ਉਡੀਕਦੇ ਆ। ਕੱਲ ਕੱਲ ਕਿਆ ਕਹਿੰਦਾ ਤਾ ਮੈਨੂੰ?
ਹਾਂਜੀ,
ਕੱਲ ਕਿਆ ਕਹਿੰਦਾ ਤਾ ਮੈਨੂੰ?
ਕਿਆ ਕਹਿੰਦੇ?
ਕੱਲ ਕਿਆ ਕਹਿੰਦਾ ਵੀ ਮੈਂ ਟਾਈਮ ਦਾ ਪਾਬੰਦ ਹੈ।
ਅੱਜ ਕੰਮ ਕਰਦਾ ਤਾਂ ਅੰਕਲ ਠੰਡਾ ਜਿਹਾ।
ਅੱਛਾ
ਆ ਗਿਆ ਬਾਈ,
ਆ ਗਿਆ ਅੰਦਰ, ਲਾਡੀ ਆਇਆ।
ਹੁਣ ਆਏ,
ਹਾਂ ਖੜ ਜਾ ਕੇ ਮੰਜਾ ਇੱਧਰ ਕਰਦਾ ਮੈਂ ਯਾਰ।
ਹੁਣੇ ਆਏ ਜੀ ਬਾਈ ਕਿ ਤੁਹਾਡਾ
ਹੁਣ ਹੀ ਆਇਆ ਹੈ, ਬੜੇ ਹੀ ਹਾਲੇ, ਬਸ ਉਹ ਸੰਭਰ ਸੰਭਾਲ ਸੰਭਰ ਲੱਗਿਆ ਹੋਇਆ, ਤੈਨੂੰ ਗਾਲਾਂ ਜੀ ਕੱਢਦਾ ਤਾਂ।
ਤੇ ਜਾਣ ਦੋ।
ਆ ਪਾਣੀ ਭਰ ਲੈ ਇੱਥੇ, ਭਰ ਲਿਆ ਪਾਣੀ ਇੱਧਰ ਇਹਨਾਂ ਨੇ, ਲੈ ਪਾਣੀ ਛੱਡਿਆ ਮੈਂ ਉੱਧਰ ਮੈਂ। ਆ, ਚੱਲ ਉੱਧਰ ਆ ਕਾਲੂ, ਉੱਧਰ ਬੈਠਾ ਜਾ। ਪਾਣੀ ਚੱਕ ਇੱਧਰ ਛੱਡੀ ਲਾ ਦਈਏ ਗੇੜਾ, ਪਾਣੀ ਜ਼ਰੂਰੀ ਹੈ। ਵੀਹ ਲੀਟਰ ਦੀ ਹੈ ਇਹ, ਮੋਟਰ ਵਾਸਤੇ ਬ- ਲੈਂਦੀ ਤੀ ਮੈਂ, ਕੰਮ ਤੇ ਇੱਥੇ ਲੈ ਰਹੇ ਹਾਂ ਅਸੀਂ। ਇੱਕ ਬਾਲਟੀ ਹੋਰ ਆ, ਉਹ ਵੀ ਚੱਕ ਲਿਆ ਮੈਂ। ਹੂੰ ਬਹਿ ਜਾ, ਦੁੱਧ ਤੈਨੂੰ ਮਿਲ ਗਿਆ, ਰੋਟੀ ਤੂੰ ਖਾਂਦਾ ਨਹੀਂ ਸਾਨੂੰ ਪਤਾ। ਹਟ ਗਿਆ, ਵਿੱਚ ਵਿੱਚ ਪੈਣ ਲੱਗ ਜਾਂਦਾ, ਛਿੱਟ ਮਛਿੱਟੇ 'ਚ ਵਿੱਚ ਵਿੱਚ ਹਟ ਜਾਂਦਾ। ਹਵਾ ਚੱਲ ਰਹੀ ਪੂਰੇ ਜ਼ੋਰਾਂ ਨਾਲ। ਆ ਵੀ ਲੇਜਮ ਉੱਧਰ ਰੱਖ ਦਈਏ।
ਤੇਰਾ ਸਿੱਧੂ ਮੂਸੇਵਾਲਾ ਦਿਲ ਦਾ ਨੀ ਮਾੜਾ। ਇੱਥੇ ਥੋੜੀ ਤੰਗੀ ਹੁੰਦੀ ਨਿਕਲਣ ਨੂੰ। ਇੱਧਰ ਆਹ ਬੋਰੀਆਂ ਰੱਖੀਆਂ ਹੋਈਆਂ, ਇੱਕ ਹਵਾ ਚੱਲਦੀ ਬਹੁਤ ਤੇਜ਼। ਇੱਧਰ ਮਹਿਕ ਪਿਆ ਸੁੱਤਾ ਅੰਦਰ, ਉਹ ਪਿਆ ਅੰਦਰ ਮਹਿਕ। ਅੱਜ ਆਈ ਪੀ ਐਲ ਵਾਲਾ ਮੈਚ ਵੀ ਆ ਪੰਜਾਬ ਤੇ ਕੋਹਲੀ ਨਾਲ, ਉਹਦੀਆਂ ਟਿਕਟਾਂ ਆਪਾਂ ਨੂੰ ਮਿਲੀਆਂ ਨਹੀਂ ਹੈਗੀਆਂ, ਬਲੈਕ 'ਚ ਮਿਲ ਰਹੀਆਂ ਤੀਆਂ। ਤੇ ਹੁਣ ਜਿਹੜਾ ਮੇਰਾ ਪਲਾਨ ਬਣਦਾ ਵੀ ਧਰਮਸ਼ਾਲਾ ਦੇਖਣ ਦਾ, ਧਰਮਸ਼ਾਲਾ ਮੈਚ ਦੇਖ ਕੇ ਆਈਏ ਤੇ ਉੱਥੇ ਮੈਚ ਦੇਖ ਕੇ ਆਵਾਂਗੇ। ਇੱਕ ਮੈਚ ਉੱਥੇ ਦੇਖਾਂਗੇ। ਮੱਸਿਆ ਵੀ ਆ ਰਹੀ ਹੈ। ਮੱਸਿਆ ਤੋਂ ਸਾਨੂੰ ਜਦੋਂ ਵਾਪਸੀ ਆਉਣਾ, ਇੱਕ ਵੀਰ ਨੇ ਸਾਨੂੰ ਇਨਵਾਈਟ ਕੀਤਾ ਹੋਇਆ, ਕਹਿੰਦਾ ਰਸਤੇ 'ਚ ਸਾਨੂੰ ਮਿਲ ਕੇ ਜਾਇਓ। ਉਹ ਕਹਿੰਦਾ ਰੋਟੀ ਮੈਂ ਖਵਾਉਣੀ, ਮੈਂ ਕਹਿੰਦਾ ਨਾ, ਰੋਟੀ ਅਸੀਂ ਖਿਲਾਵਾਂਗੇ, ਤੂੰ ਆ ਜੀ ਮਿਲਣ। ਯਾਰ ਤੁਸੀਂ ਮੈਨੂੰ ਪਤਾ ਤੁਸੀਂ ਵਿਹਲੇ ਹੀ ਖੜਦੇ ਹੁੰਦੇ ਆ, ਵੀ ਵੀਰੇ ਸੇਵਾ ਲੈਣੀ ਆ। ਮੈਂ ਮੈਂ ਕਿਹਾ, ਕਹਿੰਦਾ ਮੈਂ ਰੋਟੀ ਮੈਂ ਆਪਣੇ ਵੱਲ ਤੇ ਖਾਊਂ। ਮੈਂ ਕਹਿੰਦਾ ਉਲਟਾ ਕਰਾਂਗੇ, ਤੂੰ ਆ ਜਾ, ਅਸੀਂ ਸੇਵਾ ਤੇਰੀ ਕਰਾਂਗੇ। ਇੱਦਾਂ ਨਹੀਂ ਹੋਣਾ ਹੈਗਾ। ਅਸੀਂ ਕਿੱਥੇ ਲੇਖੇ ਦੇਵਾਂਗੇ ਬਾਈ। ਡੌਨ ਵੀ ਆ ਰਿਹਾ, ਡੌਨ ਨੂੰ ਮਿਲਣਾ ਮਾੜਾ ਜਿਹਾ ਮੈਂ। ਆ ਜਾ ਯਾਰ। ਬੱਦ ਘੋਲ ਦਾ ਬੱਦਲ ਬਹੁਤ ਜ਼ਿਆਦਾ। ਆ ਜਾ ਆ ਜਾ ਆ ਜਾ, ਤੈਨੂੰ ਉਡੀਕਦਾ ਮੈਂ। ਦੇਖੀ ਸੱਟ ਨਾ ਖਾ ਲਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰਾਤ ਫੋਨ ਕਰਦਾ ਤਾਂ ਇੰਨੇ ਵਜੇ, ਰਾਤ ਇੰਨੇ ਵਜੇ ਫੋਨ ਕਰਦਾ ਤਾਂ।
ਹੈ ਰਾਤ ਉਹੀ ਮੇਰੇ ਕੋਲ ਬੰਬਈਏ ਦਾ ਫੋਨ ਆ ਗਿਆ, ਕਹਿੰਦਾ ਸਰਦਾਰ ਕੋ ਪੁੱਛ।
ਹਾਂ ਹਾਂ,
ਮੈਂ ਕਿਹਾ ਯਾਰ ਹੁਣ ਮੈਂ ਕਿਆ ਕਰਾਂ, ਮੈਂ ਕਿਹਾ ਪਹਿਲਾਂ ਲਾਏ ਆ ਬੰਦੇ ਉਹਨਾਂ ਦਾ।
ਅੱਛਾ ਕਣਕ ਵਾਲਾ ਕੰਮ ਹੈ।
ਹਾਂ,
ਨਹੀਂ ਕਣਕ ਨੂੰ ਫਿਰ ਹੁਣ ਜਿਹੜਾ ਬੰਦਾ ਪਹਿਲਾਂ ਆਊਗਾ ਪਹਿਲਾਂ ਪਾਊਗਾ।
ਫਿਰ ਲੱਗਿਆ ਹੋਇਆ ਨਹੀਂ ਕੱਲ ਅੱਜ ਦੇਖ ਲੈ।
ਲੱਗ ਕੇ ਵੱਢਣ। ਹਾਂ ਮੈਂ ਰੋਕ ਮੈਂ ਰੋਕ ਕੇ ਆਇਆ ਉਹਨਾਂ ਨੂੰ ਹੁਣ।
ਉਹੀ ਗੱਲ ਆ, ਮੈਂ ਦੋ ਦੋ ਵਾਰ ਪਹਿਲਾਂ ਫੋਲੀ ਆ, ਦੋ ਵਾਰ ਅੱਜ ਕੱਢਣ ਲੱਗਿਆ ਤਾਂ ਭਰੀਆਂ ਪਾਉਣ ਲੱਗਿਆ ਤਾਂ ਸਾਜਰੇ ਮੈਂ ਭਰੀਆਂ ਛੱਡਤੀਆਂ, ਮੈਨੂੰ ਲੱਗਦਾ ਦੁਬਾਰਾ ਫੇਰ ਫੋਲਣੀ ਪੈ ਜਾਣੀ।
ਹਾਂ ਹਾਂ ਹਾਂ,
ਤੈਨੂੰ ਕਿੱਲੇ ਨੇ ਮੈਨੂੰ ਛੇ ਦਿਨ ਹੋ ਗਏ, ਸੱਤ ਦਿਨ।
ਅੱਛਾ ਮੈਂ ਵੀ ਤਾਂ ਹੀ ਰੋਕਤੇ ਉਹ।
ਹਾਂ ਵੀ ਖੜੀ ਦਾ ਕੁਛ ਨਹੀਂ ਵਿਗੜਦਾ।
ਹਾਂ ਥੋੜੀ ਤਾਂ ਕੁਛ ਨਹੀਂ, ਮੈਂ ਕਿਹਾ ਖੜ ਜਾਓ ਹਲੇ ਯਾਰ।
ਖੜ ਜਾ
ਉਹਨੂੰ ਯਾਰ ਰਿੰਕੇ ਦਾ ਨੰਬਰ ਹੈ ਤੇਰੇ ਕੋਲ ਆਪਣਾ ਬਿਜਲੀ ਵਾਲੇ ਦਾ?
ਕਿਹੜੇ ਦਾ ਮੇਰੇ ਕੋਲ ਕਿੱਥੇ ਆ?
ਗੁਰਦੁਆਰਾ ਸਾਹਿਬ ਮੰਦਰ ਬੜਾ ਘੈਂਟ ਬਣਾਇਆ ਬਾਬੇ।
ਹੈਗਾ ਨਾ ਬਈ? ਹੈਂ?
ਮੰਦਰ ਨਹੀਂ।
ਹੈਂ?
ਨਹੀਂ ਹੈਗਾ ਆ ਲਾਡੀ ਬਾਈ ਕੋਲ
ਹਾਂ।
ਚਲੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੈਗਾ ਜੀ।
ਐ ਕਰੇ ਕਰ ਇਹਨੂੰ ਕਹਿ ਵੀ ਜਾਣਾ, ਜੇ ਉਂਗਲੀ ਦਾ ਰੱਬ ਦਾ ਨਾਮ ਲੈਣਾ, ਉਹਨੂੰ ਦੇਖ ਕੇ ਕਹਦੇ ਕਿ ਸਤਨਾਮ ਵਾਹਿਗੁਰੂ।
ਅਜੇ ਹੁਣ ਤਾਂ ਤੇ ਪਏ ਉੱਥੇ ਗਾਣੇ ਹਰ ਵੇਲੇ ਉਹ ਜਾ ਕੇ ਸਤਨਾਮ ਵਾਹਿਗੁਰੂ ਕਰਦੀ ਹੈ।
ਲੈ ਫਿਰ ਤੇਰੀ ਨਿਗਾਹ ਨਹੀਂ, ਤੇਰੀ ਨਿਗਾਹ ਨਹੀਂ ਵੱਜੀ, ਤੇਰੀ ਨਿਗਾਹ ਨਹੀਂ ਵੱਜੀ ਆਉਂਦੇ ਨਹੀਂ, ਤੇਰੀ ਨਿਗਾਹ ਨਹੀਂ ਵੱਜੀ।
ਉਹ ਤਾਂ ਰੋਜ਼ ਵੱਜਦੀ ਆ।
ਤੂੰ ਸਤਨਾਮ ਵਾਹਿਗੁਰੂ ਕਹਿ ਬਹਾਨੇ ਨਾਲ।
ਨਹੀਂ, ਇਹ ਹਿੰਦੂ ਹੈ ਇਹ।
ਉਹ ਔਖਾ ਤੇਰਾ। ਚੱਲ ਅੱਜ ਦਾ ਹਜੇ ਤੱਕ ਬਾਈ ਨੇ ਨਹੀਂ ਕਿਹਾ ਨਾ। ਪਹਿਲਾਂ ਇਹ ਦੱਸ, ਤੂੰ ਕਣਕ ਵੜਤੀ?
ਕੰਨ ਤਾਂ ਮੇਰਾ ਨਿਬੜ ਗਿਆ, ਤੂੰ ਦੱਸ ਹੁਣ।
ਚੱਲ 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 ਚੱਲ।
ਕੱਲ ਪੈਸੇ ਦਿੱਤੇ ਬੁੜੇ ਨੂੰ?
ਹੈ?
ਦਿੱਤੇ?
ਹਾਂ, ਬੜੇ ਦਿੱਤੇ।
ਥੋੜੇ ਦੇ ਦਾਰੂ ਪਿਲਾ ਕੇ ਭੇਜਤਾ ਕਰ, ਪੈਸੇ ਤਾਂ ਸਵਾਹ ਦਿੱਤੇ ਆ।
ਉਹ ਏਦਾਂ ਨਹੀਂ ਬੋਲੀ ਤਾਂ ਆਪਣੇ ਆਪ ਤੇ ਬੜੇ ਨੂੰ ਡੰਗਰ।
ਲੈ ਪੈਸੇ ਦਾ ਕੰਨ ਕੱਢਣ ਲੱਗ ਗਿਆ ਆ ਕੇ।
ਕੌਣ
ਬੜਾ ਬਹੁਤ ਹੀ ਆ।
ਹੈਂ?
ਫਿਰ ਕੀ ਪੀਣੇ ਵਾਲੀ ਚੀਜ਼ ਆ, ਪੀਣ ਦੇ।
ਚੱਲ
ਜਾ ਕਹਿੰਦਾ ਮੈਂ ਪੀਣੀ ਆ, ਪੀ ਲੈ ਬਾਈ।
ਚੱਕ ਦੇ।
ਮੈਂ ਤੈਨੂੰ ਕਰਨਾ ਹੀ ਤੇ ਕਰਨਾ ਤਾਂ ਫੋਨ ਤੇ ਇੱਕ ਮਿੰਟ ਖੜ ਜੀ। ਦੇਖ ਲੈ, ਦੇਖ ਲੈ, ਦੇਖ ਲੈ।
Okay report, okay okay report. ਹਾਂ ਵੀ ਠੀਕ ਆ,
ਹੈਂ,
ਓਕੇ ਰਿਪੋਰਟ।
ਵਧੀਆ ਬਣ ਗਿਆ। ਸਭ ਤੋਂ ਵੱਧ, ਸਭ ਤੋਂ ਵੱਧ ਇਹ ਕੰਮ ਦੀ ਟੌਰ ਬਣੀ ਹੈ।
ਬਹੁਤ ਤਿਆਰੀ ਹੈ।
ਇਹਦੇ ਵਿੱਚ ਤੇ ਨਾ ਕੱਪੜਾ ਕਿੱਥੇ ਆ? ਆ ਪਿਆ। ਇਹਦੇ ਵਿੱਚ ਨਾ ਮਿੱਟੀ ਭਰ ਗਈ ਯਾਰ ਆਹ, ਜਦ ਤੱਕ ਇਹ ਵਿੱਚ ਤੇ ਨਾ ਆਹ ਸਾਫ਼ ਹੋ ਜਾਏਗਾ ਨਾ ਜਿੱਦਾਂ ਹੁਣ ਹਨਾ।
ਰੈਡੀ। ਇਹਨੂੰ ਨਾ ਕੱਪੜਾ ਪਾ ਕੇ ਨਾ ਚੀਜ਼ ਨਾਲ ਨਾ ਗਿੱਲਾ ਕਰਕੇ ਦੇ ਵਿੱਚ।
ਹੂੰ ਹੂੰ ਨਾ ਗਿੱਲਾ ਗਿੱਲਾ ਜਿਹਾ ਕਰਕੇ ਫਿਰਾਂਗੇ ਲੂਬਰ
ਉਹਦਾ ਹੁਣ ਕਿਉਂ ਬਈ ਗਰਦ ਪੈਣੀ ਜਾਂਦੇ ਆ, ਰੰਗ ਸਫਾਈ ਹੋਣੀ ਆ ਜੇ, ਹੁਣ ਨਾ ਛੇੜ ਨੂੰ ਅਜੇ।
ਸਾਫ਼ ਜਿਹਾ ਸੋਹਣਾ ਲੱਗੂਗਾ। ਮੈਂ ਕਿਹਾ ਥੋੜਾ ਜਿਹਾ ਥੋੜਾ ਜਿਹਾ ਕਰ ਲਈਏ।
ਨਹੀਂ ਜਾਂਦੇ ਆ ਥੱਲੇ ਬਹੁਤ ਆ ਜੇ ਹੋਆ ਅੰਦਰ ਨਿਬੜ ਰਿਹਾ ਉਹ ਸਾਰੇ ਕਰਮਾ ਲਾਡੀ।
ਹੈ ਡਾਊਨ ਠੇਕੇ ਲੈ ਲਈ ਮੈਂ ਤੇ ਸਾਰੇ ਘਰ ਦਾ ਸਫਾਈ ਦਾ, ਸਫਾਈ ਦਾ ਸਾਰੇ ਘਰ ਦਾ ਠੇਕੇ ਹੀ ਲੈ ਲਈ।
ਹਾਂਜੀ ਹਾਂਜੀ ਹਾਂਜੀ। ਕੋਈ ਗੱਲ ਨਹੀਂ, ਠੇਕਾ ਕਹਿ ਲੈਣਾ ਤੈਨੂੰ ਜਵਾਬ ਆ ਕਿ ਨਹੀਂ ਲਾਡੀ? ਠੇਕਾ ਠੇਕਾ ਹੈ ਨਾ, ਸਫਾਈ ਕਰ ਦਾਂਗੇ ਬੇਫਿਕਰ। ਸਫਾਈ ਅਜੇ ਕਰੂਗੇ ਲੋਕ ਦੇਖੂਗੇ। ਕਹਿੰਦਾ ਉੜੀ ਜਾਂਦਾ ਕੰਮ ਚੱਲਦਾ ਜੀ।
ਤੁਹਾਨੂੰ ਨਾ
ਬਹੁਤ ਘੈਂਟ ਚੀਜ਼ ਬਣਾ ਲਈ ਮੈਂ। ਬਿੱਟੂ ਲੈ ਕੇ ਆਇਆ ਕਹਾ ਚੀਜ਼ ਹੈ।
ਕਿਆ ਚੀਜ਼?
ਬਿੱਟੂ ਕੁਛ ਕਰਿਆ ਤਾਂ ਮੈਂ ਦੇਖੀ ਵੀਡੀਓ।
ਬਿੱਟੂ ਕਿਹੜਾ? ਅੱਛਾ, ਬਿੱਟੂ ਲੈ ਕੇ ਆਇਆ ਤਾ। ਹਾਂ,
ਬਿੱਟੂ ਨੂੰ ਪੰਜ ਸੌ ਦਾ ਨੋਟ ਚਿੱਟਾ ਚਿੱਟਾ ਨੋਟ ਮਿਲਿਆ ਬਿੱਟੂ ਨੂੰ।
ਅੱਛਾ। ਨਹੀਂ, ਉਹ ਤਾਂ ਰਹਿੰਦੇ ਤੇ ਯਾਰ ਪਿਛਲੇ ਯਾਰ, ਵਿਚਾਰਾ ਗੇੜਾ ਲਾ ਜਾਂਦਾ ਤਾਂ ਮੈਨੂੰ ਪੈਸੇ, ਮੈਂ ਕਿਤੇ ਬਾਹਰ ਹੁੰਦਾ ਤਾਂ ਤੇ ਉਹਦਾ ਪੰਜ ਸੌ ਬਣ ਗਿਆ ਤਾਂ ਪੰਜ ਸੌ ਬਣ ਗਿਆ ਤਾਂ ਉਹਦਾ ਪੰਜ ਸੌ ਵਿੱਚ ਮੈਨੂੰ ਸੌ ਰੁਪਏ ਵਾਪਸ ਕਰੇ।
ਹਾਂ, ਇਹ ਵਧੀਆ ਕਰ ਆ ਵੀ ਲੈ ਕੇ ਆਇਆ ਤਾਂ ਉਹ।
ਮੈਂ ਕਿਹਾ ਨਾ ਯਾਰ, ਤੂੰ ਵੀ ਮਿਹਨਤ ਕਰਦਾ।
ਪਤਾ ਨਹੀਂ।
ਮੈਂ ਕਿਹਾ ਵਧੀਆ ਬਣ ਗਿਆ ਤਾਂ ਲਾਈਟ ਇੱਕ ਯਾਰ ਭੁੱਲੇ ਜਾਂਦਾ ਮੈਂ ਕੱਲ ਵੀ ਰੋਪੜ ਗਏ ਤੇ ਕਿੱਥੇ ਨੀਲੀ ਲਾਈਟ ਲਾ ਕੇ ਫਿਰ ਹੋਰ ਵੀ ਵਧੀਆ ਲੱਗਣਾ ਇੱਥੇ।
ਹੁਣ ਬਾਬਿਆਂ ਦੇ ਵਧੀਆ ਵਧੀਆ ਫੋਟੋ ਲਾ ਦੇ, ਦਸਾਂ ਗੁਰੂਆਂ ਦੀ, ਬਾਬਾ ਦੀਪ ਸਿੰਘ ਦੀ ਵਧੀਆ ਵਧੀਆ ਲਾ ਦੇ।
ਹੂੰ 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 ਹੂੰ
ਤੇ ਗੁਰਬਾਣੀ ਉਹਦੀ ਪੱਕੀ ਉਹ ਫਿੱਟ ਕਰਦੇ ਸਤ ਸਤਨਾਮ ਵਾਹਿਗੁਰੂ।
ਉਹ ਉੱਧਰ ਲੱਗੀ ਹੋਈ ਆਪਣੀ ਇੱਧਰ ਇਹ ਕਮਰੇ 'ਚ ਉੱਧਰ ਚੱਲਦੀ ਆ ਇਹ, ਫਿਰ ਆਪਣੇ ਗਾਣੇ ਲਾ ਲੈਂਦੇ ਇਹ।
ਹੈਂ
ਇਹ ਗੁਰਬਾਣੀ ਬੰਦ ਕਰਕੇ ਸਿੱਧੂ ਮੂਸੇ ਵਾਲਾ ਲਾ ਲੈਂਦੇ ਆ।
ਉਹ ਟਾਈਮ ਦੇਖਿਆ ਕਰੋ ਸਿੱਧੂ ਮੂਸੇਵਾਲੇ ਦਾ ਵੀ ਦਸ ਵਜੇ ਦੇ ਬਾਅਦ।
ਅਸੀਂ ਦੇਖਦੇ ਆ, ਜਦ ਦੇਖਿਆ ਨਾ ਵੀ ਸਾਢੇ ਦਸ ਹੋ ਗਏ, ਚਾਹ ਆ ਗਈ।
ਹੂੰ ਹੂੰ
ਉਹ ਤੋਂ ਬਾਅਦ ਜਦ ਇਹਦਾ ਐਫ ਐਮ ਚੱਲ ਪੈਂਦਾ ਫਿਰ।
ਵਿਸ਼ਵ ਵਿਆਪੀ ਨਦੀਆਂ ਦੇ
ਆਹ ਤਾਂ ਮੂਸੇ ਹੀ ਆ
ਲੈ
ਊਰਜਾ ਉਤਪਾਦਨ ਨੂੰ
ਜਾਂਦੇ ਵਿੱਚ,
ਹਾਂ।
ਤਿੰਨ ਗੁਣਾ ਕਰਨ ਦਾ ਟੀਚਾ ਮਿੱਥਿਆ ਗਿਆ।
ਗੁਰਬਾਣੀ ਲੰਘ ਜਾਂਦੀ। ਉਹ ਗੁਰਬਾਣੀ ਦਾ
ਲੈ,
ਜੰਗਲਾਂ ਦੀ ਕਟਾਈ ਅਤੇ ਜੈਵ ਵਿਭਿੰਨਤਾ ਦੇ ਨੁਕਸਾਨ ਤੋਂ
ਟਾਈਮ ਲੰਘ ਗਿਆ।
ਪਹਿਲਾਂ ਖਬਰਾਂ ਸੁਣ ਲਓ।
ਲੈ ਕੇ ਪ੍ਰਦੂਸ਼ਣ ਅਤੇ ਜਲਵਾਯੂ ਤਬਦੀਲੀ ਤੱਕ ਦੇਸ਼ ਨੂੰ
ਆਏ ਨੇ ਜੇ ਭਾਜੀ, ਹਰ ਇੱਕ ਤਰ੍ਹਾਂ ਦੇ ਆਉਂਦੇ ਆ।
ਹਰ ਤਰ੍ਹਾਂ।
ਬਾਈਡਾਂ ਵਿੱਚ ਨੂੰ ਧਰਮ ਕੇ ਚੱਲ ਪੈਂਦੇ ਆ, ਹਰ ਬਾਬੇ ਚੱਲ ਪੈਂਦੇ ਆ।
ਹਾਂ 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 ਹਾਂ
ਗੁਰਬਾਣੀ ਆ ਵੀ ਬਹੁਤ ਹੈ।
ਇਹਦੇ ਨਾਲ ਮੈਂ ਵੀਡੀਓ ਦੇਖਦਾ ਤਾਂ ਹੁਣ ਇੱਕ ਜਿਹੜਾ ਮੁੰਡਾ ਪਾਉਂਦਾ ਨੀ ਬਲੌਗ ਪਾਕਿਸਤਾਨ ਦਾ, ਮਤਲਬ ਜਿਹੜਾ ਮੈਂ ਸਮੋਸਾ ਹੈਗਾ ਕਿੱਥੇ ਬਣਾ ਐ ਤੇ ਉਹਦਾ ਸੱਤ ਹਜ਼ਾਰ ਬੰਦਾ ਗਿਆ ਤਾ ਪੂਰੇ ਵੀ ਐਕਟੀ ਪਹਿਲੀ ਵਾਰ ਸੰਗਤ ਆਈ ਹੈ ਪੂਰਾ ਸੱਤ ਹਜ਼ਾਰ ਇੰਡੀਆ।
ਹਾਂ ਹਾਂ ਹੂੰ ਹੂੰ ਸੱਤ ਹਜ਼ਾਰ ਨਹੀਂ, ਸੱਤ ਹਜ਼ਾਰ ਨਹੀਂ, ਕੋਟਾ ਤਿੰਨ ਹਜ਼ਾਰ ਦਾ ਹੁੰਦਾ ਉੱਥੇ
ਫਿਰ
ਪਾਕਿਸਤਾਨ ਦਾ।
ਅੱਛਾ
ਮੈਂ ਤੁਹਾਨੂੰ ਸਮਝਾਉਂਦਾ, ਸਮਝ। ਤਿੰਨ ਹਜ਼ਾਰ ਦਾ ਕੋਟਾ ਹੁੰਦਾ, ਜਿਹਦੇ ਵਿੱਚ ਤੇ ਪੱਚੀ ਸੌ ਜਾਂ ਛੱਬੀ ਸੌ ਬੰਦਾ ਜਾਂਦਾ।
ਠੀਕ
ਕਈ ਨੂੰ ਕਿਸੇ ਨੂੰ ਕੰਮ ਪੈ ਜਾਂਦਾ, ਕਿਸੇ ਨੂੰ ਕੋਈ ਹੋ ਜਾਂਦਾ, ਠੀਕ ਹੈ।
ਹਾਂ
ਤੇ ਪੱਚੀ ਜਾਂ ਛੱਬੀ ਸੌ ਬੰਦਾ ਜਾਂਦਾ, ਤਿੰਨ ਹਜ਼ਾਰ ਦਾ ਕੋਟਾ ਹੁੰਦਾ ਉਹਨਾਂ ਦਾ।
ਜਾਣੀ ਕਿ ਆਪਣਾ ਕੋਟਾ ਪਿਆ।
ਨਹੀਂ, ਆਪਾਂ ਤਾਂ ਦੇਖ ਲਾਂਗੇ ਆਪਣਾ, ਦੇਖ ਕਰਦੇ ਹਾਂ ਗੱਲਬਾਤ, ਸ਼ਾਇਦ ਓਪਨ ਵੀਜ਼ਾ ਲਵਾ ਲਈਏ ਆਪਾਂ, ਜਿੱਥੇ ਮਰਜ਼ੀ ਜਾਈ ਜਾਈਏ।
ਹਾਂ ਕਰਾਓ ਯਾਰ, ਹੁਣ ਤਾਂ ਪਾਸਪੋਰਟ ਵੀ ਹੋ ਜਾਂਦਾ ਯਾਰ।
ਹਾਂ, ਕਾ ਉਧਰ ਪੁਲਿਸ ਇਨਕੁਆਰੀ ਵਾਲੀ।
ਮੈਂ ਉਹ ਦੋ ਦਿਨ ਮੈਂ ਫੋਨ ਕਰਿਆ ਤਾਂ ਉਹ ਕਹਿੰਦਾ ਵੀ ਤੇ ਦੋ ਦਿਨ ਤੱਕ ਫੋਨ ਕਰ ਹੀ ਭੇਜ ਦੂੰਗਾ।
ਅੱਛਾ।
ਮੈਂ ਕੋਈ ਗੱਲ ਨਹੀਂ, ਮੈਂ ਜਿੱਥੇ ਮਰਜ਼ੀ ਭੇਜ ਦੇ, ਤੇਰੇ ਲੱਗੇ
ਹੂੰ ਹੂੰ ਹੂੰ
ਬਾਕੀ ਮੰਨਣਾ ਕੰਮ ਹੋ ਜਾਵੇ ਲੋਟ।
ਜਿਹੜਾ ਹੁਣ ਇਹ- ਇਹਦੇ ਉੱਪਰ ਉਹ ਦੂਜਾ ਲੱਗੂਗਾ ਵਾਈਟ, ਕਹਿੰਦਾ ਜੱਚਦਾ ਯਾਰ, ਵਧੀਆ ਲੱਗਦਾ।
ਮਤਲਬ ਉਹ ਉਰੇ ਵੀ ਬੈਠੇ ਛੋਟੀਆਂ ਹੋਣਗੇ।
ਨਹੀਂ, ਇੱਥੇ ਆਪਣਾ ਬੈਠਣ ਨੂੰ ਸੋਫਾ ਸੈੱਟ ਆਊਗਾ ਬੈਠਣ ਨੂੰ।
ਹਾਂ ਪੂਰਾ ਜੂਆ ਹੋ ਸੋਫਾ ਸੈੱਟ ਠੀਕ ਹੈ ਭਈਆ ਆਪਣੀ ਬਣਾ ਲਈ ਸੋਫਾ
ਇਹ ਜਦੋਂ ਆਪਣਾ ਮ- ਇਹ ਆਪਾਂ ਨੇ ਸਹਿਜ ਪਾਠ ਕਰਾਉਣਾ ਤੇ ਪਾਠੀ ਆਪਾਂ ਨੇ ਕਿਹੜਾ ਕਰਨਾ, ਆਪਾਂ ਨੇ ਦੱਸ।
ਠੀਕ। ਪਾਠੀ ਕਰ ਲਈ ਚੌਂਤੇ ਵਾਲੇ ਚੋਂ ਵਧੀਆ
ਨਹੀਂ, ਆਪਾਂ ਕਰਨਾ ਤੇਰਾ ਹਰਜੀਤ।
ਆ ਸਾਡਾ ਸੀ ਤਾਂ ਠੀਕ ਆ।
ਹੂੰ ਐਂ ਤਾਂ
ਹਾਂ
ਸਰਬਜੀਤ, ਹੁਣ ਸਰਬਜੀਤ ਨਾਲ ਵੀ ਕਰਦੇ ਆ, ਚਾਚਾ ਵੀ ਕਰਦਾ, ਪਰ ਮੈਂ ਮੇਰੀ ਦਿਲ ਉਹਨੂੰ ਕਰਨ ਨੂੰ ਕਰਦਾ।
ਹਾਂ ਠੀਕ ਆ, ਨਹੀਂ ਬਾਜ ਵਧੀਆ।
ਬਾਅਦ ਚ ਮੈਂ ਕਹਿੰਦਾ ਬਹੁਤ ਜੋ ਉਹ ਪਾਠ ਪੜ੍ਹਦਾ, ਮੈਂ ਜੋ ਉਹਦੀ ਬਾਜ ਵਿੱਚ ਰਸ ਹੈ ਵੀ ਜੀ ਕਰਦਾ ਉਹ ਪੜ੍ਹੀ ਜਾਵੇ, ਬੰਦਾ ਸੁਣੀ ਜਾਵੇ।
ਹੂੰ ਹੂੰ
ਜਿਹੜਾ ਇੱਕ ਮੇਰਾ ਧਾਰਮਿਕ ਚੈਨਲ ਬਣਿਆ ਹੋਇਆ, ਉਹਦੇ ਪਰ ਆਪਾਂ ਲਾਈਵ ਲਾ ਦੇ ਕਰਨਾ ਉਹਦਾ ਜਿੰਨੀ ਵੀ ਗੁਰਬਾਣੀ ਰੋਜ਼ ਦਾ ਘੰਟੇ ਘੰਟੇ ਦਾ ਜਾਂ ਅੱਧੇ ਅੱਧੇ ਘੰਟੇ ਦਾ ਲਾਈਵ ਲਾਇਆ ਕਰਨਾ। ਹਾਂ, ਉਹ ਬਹੁਤ ਸੋਹਣੀ ਪੜ੍ਹਦਾ। ਮੈਂ ਤਾਂ ਕਈ ਵਾਰ ਇੱਥੇ ਖੜ੍ਹ ਜਾਂਦਾ, ਕਈ ਵਾਰ ਜਦੋਂ ਬਾਕ ਲੈਂਦਾ ਹੁੰਦਾ ਜਾਂ ਰਹਿਰਾਸ ਸਾਹਿਬ, ਹੁਣ ਰਹਿਰਾਸ ਸਾਹਿਬ ਰੋਜ਼ ਪਾਠ ਕਰਦਾ ਸ਼ਾਮ ਨੂੰ ਉਹ।
ਹਾਂ ਹਾਂ
ਹਰ ਰੋਜ਼ ਇੱਕ ਦਿਨ ਕਿਸੇ ਲਹਿਜੇ 'ਚ ਪੜ੍ਹਦਾ ਉਹ, ਦੂਜੇ ਦਿਨ ਕਿਸੇ ਲਹਿਜੇ 'ਚ ਪੜ੍ਹਦਾ। ਮੈਂ
ਅਲੱਗ ਅਲੱਗ।
ਉਹ ਮੈਂ ਕਰਿਆ ਤੇ ਇੱਕ ਦਿਨ ਮੈਂ ਕਿਹਾ ਵੀ ਆਪਾਂ YouTube ਤੇਰੀ ਵੀਡੀਓ ਪਾਉਣੀ ਆ ਬਣਾ ਕੇ ਪਾਲ ਦੀਆਂ। ਹੁਣ ਉਹਦੇ ਕੋਲ ਟਾਈਮ ਮਿਲਦਾ ਹੀ ਨਹੀਂ ਹੈਗਾ। ਇੱਕ ਦਿਨ ਮੈਂ ਬੁਲਾ ਲਿਆ, ਉਹ ਫਿਰ ਉੱਦਾਂ ਹੀ ਪੜ੍ਹਨ ਲੱਗ ਗਿਆ ਜਿੱਦਾਂ ਵੀ ਤਰੀਕੇ ਨਾਲ ਪੜ੍ਹਨਾ। ਮੈਂ ਕਿਹਾ ਇੱਦਾਂ ਨਹੀਂ ਪੜ੍ਹਨੀ ਹੈ, ਐਨ ਰਸ ਵਿੱਚ ਆ ਕੇ ਪੜ੍ਹ ਪੜ੍ਹਨੀ ਹੈ,
ਹੂੰ, ਪੂਰਾ ਨਾਮ ਤਾਂ ਆਵੇ।
ਪੂਰਾ ਆਨੰਦ ਆਵੇ।
ਇਹ ਕਿ ਕਹਿੰਦਾ ਰਸੋਈ ਆ ਮੈਂ।
ਰਸੋਈ ਆ, ਇਹ ਬੰਦੇ ਜਾਣਗੇ, ਉਹ ਆਉਣਗੇ।
ਇਹ ਨਹੀਂ ਜਾਂਦੇ ਹੈਗੇ ਮਹੀਨਾ ਸਾਡੀ ਵੀਹ ਦਾ ਤੂੰ ਹੈ ਸਾਹਿਬ।
ਨਾ
ਉਹਨੇ ਹਰੀ ਹਰੀ ਜੀ ਬੰਦ ਹੋ ਜਾਣ, ਜਾਂ ਹਰੀ ਹਰੀ ਦਾ ਕੰਮ ਖਤਮ ਹੋ ਗਿਆ ਫਿਰ ਬੁਲਾਉਣੇ ਹੈਂ।
ਹਾਂ, ਹਰੀ ਨੇ ਨੇਰੀ ਲਿਆਂਦੀ ਵੀ ਆ,
ਉਹਨਾਂ ਨੇ ਵੀ ਆ ਕੇ ਹਰੀ ਉਹ ਕਰਨੀ ਆ।
ਨਾ ਉਹੀ ਕਹਿੰਦਾ ਫਿਰ ਉਹ ਤਾਂ ਹਲੇ ਕੱਟ ਵੱਟ ਹੋਊਗੀ ਮਾੜੀ ਮੋਟੀ ਉਹਨਾਂ ਦੀ ਤਾਂ
ਤਾਂ ਹੀ
ਪਰ ਇਹ ਆ ਕਿ ਉਹਨਾਂ
ਹੈਂ।
ਸਫਾਈ ਨਹੀਂ ਹੋ ਰਹੀ ਯਾਰ,
ਨੇ ਕੱਟ ਵੱਟ ਸਾਰੀ ਕਰ ਲਿਆਉਣੀ ਉੱਥੇ।
ਹਾਂ ਹਾਂ ਹਾਂ,
ਤਾਂ ਹੀ ਸਫਾਈ ਹੋ ਰਹੀ ਹੈ।
ਨਾ ਤਾਂ ਉਹਨਾਂ ਨੇ ਫਿੱਟ ਮਾੜੀ ਮੋਟੀ ਉਹ ਤਾਂ ਕਰੂੰਗਾ, ਰੰਦਾ ਰੁੰਦਾ ਕਿਤੇ ਵੱਜੂਗੇ ਐਂ ਤਾਂ ਉਹਨਾਂ ਦਾ।
ਹਾਂ, ਬਈ ਜਾਣੀ ਕਿ ਉਹਨਾਂ ਨੇ ਆਪਣੀ ਸਾਰੀ
ਚਾਰ ਕੁ ਮਹੀਨੇ ਹੋਰ ਲੱਗ ਜੂਗੇ ਲੱਖ ਦੇ ਲੱਖ।
ਮੈਂ ਸਤੰਬਰ ਅਗਸਤ ਐਂਡ ਹੋਇਆ ਹੋਇਆ, ਅਗਸਤ ਐਂਡ ਦੇ ਵਿੱਚ ਅਕਤੂਬਰ ਦੇ ਵਿੱਚ ਆਪਣੇ ਪ੍ਰੋਗਰਾਮ ਕਰਾਵਾਂਗੇ ਇੱਥੇ। ਜਾਂ ਹੁਣ ਤੇਰਾ ਲਾਡੀ ਇਹਦੇ ਪਰ ਵਾਈਟ ਲੱਗ ਗਿਆ ਨਾ, ਫਿਰ ਚਮਕ ਜਾਣਾ ਇਹਨ। ਹੁਣ ਮੈਂ ਚਾਹ ਬਣਵਾਵਾਂ ਤੁਹਾਡੇ ਵਾਸਤੇ ਫਿਰ?
ਸਰੋਂ ਉੱਠ ਪਾ ਕੇ ਥੱਲੇ
ਨਹੀਂ ਯਾਰ, ਉੱਦਾਂ ਹੀ ਪਈ ਉੱਪਰ ਥੈਲਾਂ ਤਾਂ ਪਾਈ ਪਈ। ਮੈਂ ਦੋ ਦਿਨ ਧੁੱਪਾਂ ਹੋਰ ਲਾਉਣੀ ਉਹਨੂੰ ਹਲੇ। ਉਹ ਦਾਣਾ ਨਾ ਲਾਲ ਅੰਦਰੇ ਕਰੀ ਹੋਈ ਆ
ਉਹਨੂੰ ਅੰਦਰ ਕਰ ਦੇਣਾ ਤੈਨੂੰ ਅੰਦਰ। ਠੀਕ ਆ।
ਚਾਹ ਬਣਾ ਲਓ, ਉਹ ਵੀ ਸਰੋਂ ਲਿਆ ਦਿਓ।
ਉਹਦਾ ਦਾਣਾ। ਗੋਭੀ ਸਰੋਂ ਕੋਈ ਨਹੀਂ।
ਤੇ ਗੋਭੀ ਸਰੋਂ ਮੰਗਦਾ, ਗੋਭੀ ਸਰੋਂ ਤਾਂ ਬਹੁਤ ਮਹਿੰਗੀ ਹੋ ਗਈ, ਗੋਭੀ ਸਰੋਂ ਤਾਂ ਮਿਲਦੀ ਨਹੀਂ, ਬਹੁਤ ਮਹਿੰਗੀ ਹੋ ਗਈ ਯਾਰ।
ਅੱਛਾ, ਬਹੁਤ ਮਹਿੰਗੀ ਹੋ ਗਈ।
ਬਾਬੇ ਤੂੰ ਕੱਲ ਦਾ ਖੜਾ ਤਾ ਉੱਥੇ, ਕੱਲ ਵੀ ਕਹਿੰਦਾ ਤੂੰ ਮੇਰੇ ਕੋਲ ਬੰਦੇ ਨੇ ਆਉਣਾ, ਮੈਂ ਸੋਨੀ ਬਾਈ ਆ
ਯਾਰ ਹੁਣ ਮੈਂ ਕਿਹਾ, ਮੈਂ ਅੱਜ ਵੀ ਫੋਨ ਕਰਿਆ ਵੀ ਕਿਆ ਬੋਲਾ, ਬਹੁਤ ਔਖਾ ਹੋਇਆ ਸਰੋਂ ਦਾ।
ਹੂੰ ਹੂੰ ਲੈ ਮੈਂ ਚਾਹ ਚਾਹ ਨੂੰ ਕਹਾਂ ਫਿਰ ਬਾਬਾ ਤੇ ਲਾਰੇ ਦੋ ਤਿੰਨ ਬੰਦਾ ਲਾਰੇ ਲਾ ਕੇ ਖੜਾਉਣ ਵਾਸਤੇ ਤਾਂ ਲਾਰੇ ਲਾਏ ਬੰਦਾ ਨੇ ਮੈਨੂੰ ਕੱਲ ਕਹਿੰਦੇ ਤੇ ਇਹ।
ਯਾਰ ਬੰਦੇ ਨੂੰ ਅਸੀਂ ਵੀ ਤਾਂ ਉੱਥੋਂ ਆਏ ਜਦੋਂ ਮੈਂ ਆਉਣਾ। ਹਾਂ ਹਾਂ,
ਹਾਂ, ਲਾਰੇ ਲਾ ਕੇ ਕਹਿੰਦਾ ਲੰਘ ਗਿਆ ਬਾਬਾ।
ਉਹ ਲਾਰੇ ਲਾ ਕੇ ਕਿੱਥੇ ਲੰਘ ਗਿਆ ਮਾਲ, ਉਹਦੇ ਮਿਲਦਾ ਨਹੀਂ।
ਹਾਂਜੀ, ਚਾਏ ਚਾਏ ਆਏ ਵੇ ਚਾਏ।
ਚਾ ਯਾਰ ਬੁਲਾ ਦੇ ਵਿਚਾਰੇ ਨੂੰ। ਦੂਆ ਹੋਰ ਮੈਨ ਕਿੱਥੇ ਆ?
ਉਹ ਕੁੜੀ ਆ ਗਈ ਉੱਧਰ। ਉਹ ਛੁੱਟੀ ਅੱਜ, ਛੁੱਟੀ ਹੈ। ਨਿੰਮੇ ਦੀਆਂ ਭਤੀਜੀਆਂ, ਸਤਿ ਸ੍ਰੀ ਅਕਾਲ। ਓਏ ਹੋਏ ਹੋਏ ਹੋਏ, ਦਿਲ ਜਿੱਤ ਲਿਆ ਵੀ, ਹੱਥ ਮਿਲਾ ਜਾ ਇੱਕ ਵਾਰ ਦੁਬਾਰੇ ਬੁਲਾ ਫਿਰ ਹੁਣ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਲੱਗ ਗਈ ਹੈ ਨਾ।
ਇਹ ਕੁੜੀ ਹੈ।
ਉਹ ਬੰਤ ਦੀ ਕੁੜੀ ਆ ਇਹ ਤਾਂ ਬੋਲਦੀ ਆ, ਉਹ ਦੂ- ਦੂਜੀ ਬੜੀ ਬੋਲ ਦਿੰਦੀ ਸੀ, ਜਿਹੜੀ ਛੋਟੀ ਨੂੰ ਤੁਤਲਾ ਕੇ ਬੋਲਦੀ, ਹੁਣ ਬੋਲਣ ਲੱਗ ਗਈ ਉਹ।
ਪਾ ਗਿਆ ਪੈਪ ਬਿਜਲੀ ਵਾਲਾ ਹੈ।
ਉਹ ਯਾਰ ਬਸ ਨਾ ਕੰਮ ਅੱਧ ਪਚੱਧ ਜਿਹਾ ਕਰਕੇ ਲੰਘੀ ਜਾਂਦਾ ਬਸ, ਕਹਿੰਦਾ ਮੈਂ ਚਾਲ ਜੀ
ਦੂਆ ਬਾਈ ਕਦ ਨਹੀਂ ਆਉਂਦਾ ਹੋਟਲ ਵਾਲਾ?
ਟੈਲਾਂ ਵਾਲਾ ਆਊਗਾ।
ਇਹਦਾ ਨਿਬੜ ਲੈਂਦੇ ਹੁਣ।
ਹਾਂ, ਦੇਖਦਾ ਜੇ ਮਹਿਕ ਆਇਆ ਹੋਇਆ, ਮਹਿਕ ਦੇ ਅੱਜ ਇਹਨੂੰ ਛੱਡਿਆ ਵਾਂਗਾ ਨਾਲ ਮਹਿਕ ਨੂੰ ਤੇ ਨਾਲੇ ਟਾਇਲ ਦਾ ਕਰਕੇ ਕੁਛ ਨਾ ਕਰਦੇ ਅੱਜ। ਪਰ ਅੱਜ ਤਾਂ ਐਤਵਾਰ ਹੈ ਨਾ।
ਹੂੰ, ਐਤਵਾਰ ਕਈ ਮਾਰਕੀਟਾਂ ਖੁੱਲੀਆਂ, ਕਈ ਨਹੀਂ। ਤਨਾਸ ਤੋਂ ਚੱਕ ਲਾ।
ਨਹੀਂ, ਸਿਰਾ ਜੋਤ ਤਨਾ ਸੀ ਬੜੀ ਯਾਰ, ਚੋਰ ਠੱਗੀ ਯਾਰ ਉੱਥੇ ਵੀ ਮੈਂ ਦੇਖ ਲਿਆ ਉੱਥੇ।
ਹਰ ਹਰ ਇੱਕ ਤਰ੍ਹਾਂ ਦਾ ਖਿੱਚਦੇ ਬਾਹਾਂ ਤੇ, ਪਰ ਹੈ ਠੱਗੀ ਉਹ ਬਹੁਤ ਹੈ।
ਹਾਂ, ਠੱਗੀ ਠੋਰੀ ਹੋਗਾ। ਲੈ ਡ- ਬਾਬੇ ਮੈਂ ਚਾਹ ਲੈ ਕੇ ਆਉਂਦਾ ਤੇਰੇ ਵਾਸਤੇ ਫਿਰ, ਇੱਥੇ ਚਾਹ ਪੀਂਦੇ ਬੈਠ ਕੇ।
ਚਾਹ ਬਣਾ ਦਿਓ ਜੀ, ਰੋਟੀ ਬਣਾ ਦਿਓ। ਚਕਾਉਣੇ ਪਰੌਂਠੇ ਨਾਲ ਦਹੀਂ ਮਿਲੂ? ਬਹੁਤ ਹੀ ਦੇ ਦੇ ਮੈਨੂੰ ਤਾਂ।
ਸਬਜ਼ੀ
ਕਿਹੜੀ ਸਬਜ਼ੀ?
ਛੋਲੇ ਤੇਰੀ।
ਨਹੀਂ, ਛੋਲੇ ਤਰੀ ਨਹੀਂ ਖਾਣੀ ਮੈਂ।
ਹਾਏ ਹਾਏ, ਕੋਈ ਕੰਮ ਕਰਤਾ ਮੈਂ ਬਸ।
ਚੱਲ ਦੇ ਦੇ ਫਿਰ ਛੋਲੇ, ਉਹੀ ਖਾ ਲੈ, ਛੋਲੇ ਤਰੀ ਖਾ ਲੈਂਦੇ ਫਿਰ।
ਪਰੌਂਠੇ ਖਾਣੇ, ਮੈਂ ਤਾਂ ਪਰੌਂਠੇ ਬਣਾ ਲੈਂਦੀ ਹਾਂ।
ਉਹ ਮੈਂ ਤਾਂ ਐਂ ਸੋਚ ਵੀ ਚੱਲ ਸਵੇਰੇ ਨਾਸ਼ਤਾ ਜਿਹਾ ਹੋ ਜਾਂਦਾ, ਦੁਪਹਿਰ ਨੂੰ ਇਹਦੇ ਨਾਲ ਛੋਲੇ ਤਰੀ ਨਾਲ ਚੌਲ ਬਣਾ ਲਿਓ।
ਚੌਲ ਤਾਂ ਹੈ ਨਹੀਂ।
ਚੱਲ ਲੈ ਆਉਂਦੇ ਮੁੱਲ। ਤੇ ਦਾ ਛਿੱਟੇ 'ਚ ਪੈ ਗਿਆ, ਕਿੰਨਾ ਗੰਦਾ ਹੋ ਗਿਆ।
ਹੋਰ ਮੀਨ।
ਮੀਂਹ ਨੇ ਨਾ ਦੇ ਭਾਂਡੇ ਉੱਪਰ ਤੇ ਨਾ ਨਿਰੀ ਮਿੱਟੀ ਉਹ ਗਿਰਦੀ ਉੱਪਰ ਤੇ, ਆ ਜਿਹੜੇ ਦਾਗ ਜਿਹੇ ਨਹੀਂ ਪਏ ਹੋਏ ਹੈਗੇ ਆ।
ਇਹ ਤਾਂ ਭਾਂਡੇ ਤਾਂ ਅੰਦਰ ਰੱਖੇ ਪਏ ਮੈਂ, ਇਹ ਤਾਂ ਮਾਂਜਣੇ ਵਾਲੇ।
ਹੂੰ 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 ਜੋ ਤੁਹਾਡਾ ਚਿੱਤ ਕਰਦਾ ਤੁਸੀਂ ਕਰ ਲਓ। ਰੋ ਪਰੌਂਠੇ ਬਣਾਉਣੇ ਪਰੌਂਠੇ ਬਣਾ ਦਿਓ, ਰੋਟੀ ਬਣਾਉਣੀ ਰੋਟੀ ਬਣਾ ਦਿਓ, ਮੈਂ ਤਾਂ ਉਹੀ ਕਰ ਲੂੰਗਾ, ਮੈਨੂੰ ਕੋਈ ਉਹ ਨਹੀਂ ਹੈਗਾ।
ਚਲ ਪਰੌਂਠੇ ਬਣਾ ਲੈਂਦੇ ਤੁਹਾਨੂੰ। ਨਹੀਂ, ਪਰੌਂਠੇ ਬਣਾ ਲੈਂਦੇ ਫਿਰ ਦੁਪਹਿਰ ਨੂੰ ਤੁਹਾਨੂੰ।
ਪਹਿਲਾਂ ਚਾਹ ਧਰ ਦਿਓ,
ਪਹਿਲਾਂ ਚਾਹ ਪੀਣੀ ਤੁਸੀਂ ਵੀ?
ਐਂ ਕਰ ਲਓ, ਮੈਂ ਰੋਟੀ ਖਾ ਕੇ ਚਾਹ ਪੀਂਦਾ ਉਹਨਾਂ ਨਾਲ ਜਾ ਕੇ।
ਰੋਟੀ ਖਾ ਕੇ ਆ ਤੁਸੀਂ ਲਿਆਏ ਆ?
ਹਾਂ, ਇੱਦਾਂ ਕਰ ਲਓ, ਇਹ ਮੈਂ ਚੱਕ ਲੈਂਦੇ ਤੇ ਇਹ।
ਅੱਛਾ, ਮੈਂ ਭਰ ਕੇ ਰੱਖਿਆ ਸੀ।
ਹਾਂ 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 ਕਾਲੂ ਆ ਕੇ, ਲੱਕੜ ਵਾਲੇ ਵੀ ਆ ਗਏ ਤੇ ਫਾਲ ਸੀਲਿੰਗ ਵਾਲੇ ਵੀ ਆ ਗਏ।
ਆਏ ਹੋ ਲੱਕੜ ਵਾਲੇ ਤੇ ਬਿਜਲੀ ਵਾਲਾ ਘਰ ਕਰਕੇ ਕੰਮ ਖੜਦਾ ਉਹ।
ਬਿਜਲੀ ਵਾਲੇ ਨੂੰ ਕਰਦਾ ਫੋਨ ਹੁਣ ਮੈਂ, ਪੁੱਛਦਾ।
ਆਏ ਤਾਂ
ਤੇ ਹੁਣ ਆਪਾਂ ਭਾਈ ਅੱਜ ਦੀ ਲਾਈਵ ਬੰਦ ਕਰਦੇ ਹਾਂ। ਤੇ ਇਹ ਸੀ ਥੋੜ੍ਹਾ ਵਿੱਚ ਰਹਿ ਗਿਆ ਜੋ ਆਪਣੇ ਘਰ ਦੇ ਵਿੱਚ ਧਾਰਮਿਕ ਸਥਾਨ ਬਣਾਇਆ, ਉਹਦੇ ਬਾਰੇ ਐਕਸਪਲੇਨ ਕਰਨਾ ਸੀ ਥੋੜ੍ਹਾ ਜਿਹਾ, ਉਹਦੇ ਹੁਣ ਫੇਰ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ। ਗੱਲਬਾਤ ਥੋੜ੍ਹੀ ਲੰਬੀ ਹੋ ਜਾਣੀ ਪੰਜ ਛੇ ਮਿੰਟ ਦੀ, ਤੇ ਪੂਰਾ ਸਮਝਾਊਂਗਾ ਤੇ ਪੂਰਾ ਫਿਰ ਦਿਖਾਊਂਗਾ ਵੀ ਨਾਲ ਵੀ ਕਿੱਦਾਂ ਕਿਆ ਕੁਛ ਕਿੱਦਾਂ ਕਿਆ ਹੈਂ।
ਨਾਲੇ ਕਹਿੰਦੀ ਆਪਣੇ ਉਰੇ ਢੇਰ ਹੁੰਦਾ ਤਾ ਪਹਿਲਾਂ, ਕਹਿੰਦੇ ਉਰੇ ਬਾੜਾ ਹੋਇਆ ਕਰਦਾ ਤਾ ਢੇਰ।
ਇੱਥੇ ਸਾਡਾ ਜਿੱਥੇ ਨਾ ਹੁਣ ਇਹ ਬਾੜਾ ਹੁੰਦਾ ਸੀ ਇਹ, ਫਿਰ ਤਾਂ ਅਸੀਂ ਇੱਥੇ ਕੁਛ ਵੀ ਨਹੀਂ ਕਰ ਸਕਦੇ ਹੈਗੇ। ਇੱਥੇ ਬਾੜਾ ਹੁੰਦਾ ਸੀ ਉਹ, ਮੈਂ ਤਾਂ ਕਹਿੰਦਾ ਕਿ ਉਹ ਫਿਰ ਅਲੱਗ ਸਾਰੇ ਐਕਸਪਲੇਨ ਕਰੂੰਗਾ ਮੈਂ। ਜੇ ਹੁਣ ਇੱਧਰ ਆਪਾਂ ਇੱਥੇ ਪਿੱਛੇ ਬਣਾ, ਹੁਣ ਐਂ ਤਾਂ ਉਹਨਾਂ ਦੀ ਕੰਧ ਇੱਥੇ ਇਹਨਾਂ ਦੇ ਮੱਝਾਂ ਖੜਦੀਆਂ, ਨਿੰਮੇ ਵਾਲੀ ਸਾਈਡ ਪਥਵਾੜਾ, ਫਿਰ ਤਾਂ ਆਪਾਂ ਕਿਤੇ ਵੀ ਨਹੀਂ ਬਣਾ ਸਕਦੇ ਹੈਗੇ। ਉਹ ਛੱਡੋ, ਮੈਂ ਕਹਿੰਦਾ ਉੱਧਰ ਹੀ ਗੱਲ ਕਰੂੰਗਾ ਜੀ। ਧੰਨਵਾਦ ਜੀ। ਹੁਣ ਜਦੋਂ ਆਪਾਂ ਲਾਈਵ ਬੰਦ ਕਰਦੇ ਹਾਂ, ਲਾਈਵ ਦੇਖਣ ਵਾਸਤੇ।